ਤੁਹਾਡੇ ਅੰਦਰ ਚਰਬੀ ਦੀ ਘਾਟ ਹੋਣ ਕਰਕੇ ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਹੋ ਸਕਦੀਆਂ ਨੇ ਜਾਂ ਹੋ ਚੁੱਕੀਆਂ ਨੇ ਜਾਂ ਫਿਰ ਹੋ ਰਹੀਆਂ ਨੇ, ਤਾਂ ਤੁਹਾਨੂੰ ਬੜਾ ਅਜੀਬ ਲੱਗੇਗਾ ਜਿਸ ਤਰੀਕੇ ਨਾਲ ਮੈਨੂੰ ਅਜੀਬ ਲੱਗਿਆ ਸੀ।
ਅੱਜ ਡਿਪਰੈਸ਼ਨ ਬੱਚਿਆਂ 'ਚ ਕਿਉਂ? ਗੁੱਡ ਫੈਟ ਹੈ ਨਹੀਂ। ਐਂਜ਼ਾਈਟੀ ਕਿਉਂ? ਗੁੱਡ ਫੈਟ ਹੈ ਨਹੀਂ। ਲੇਡੀਜ਼ ਡਿਪਰੈਸ਼ਨ, ਐਂਜ਼ਾਈਟੀ ਕਿਉਂ? ਗੁੱਡ ਫੈਟ ਹੈ ਨਹੀਂ। ਸਿਸਟ ਕਿਉਂ ਬਣ ਰਹੀਆਂ ਨੇ?
ਪਰ ਹੋਇਆ ਤਾਂ ਜੀ
ਸਾਡੇ ਘਰੋਂ ਘਿਓ ਬਾਹਰ ਕਢਵਾ ਦਿੱਤਾ, ਦੁੱਧ ਬਾਹਰ ਕਢਵਾ ਦਿੱਤਾ, ਮੱਖਣ ਬਾਹਰ ਕਢਵਾ ਦਿੱਤਾ ਡਰਾ ਡਰਾ ਕੇ।
ਬਿਲਕੁਲ।
ਜਿਹੜੇ ਬਜ਼ੁਰਗਾਂ ਦਾ ਬਚਪਨ ਮੱਖਣ 'ਚ ਗੁਜ਼ਰਿਆ ਸੀ, ਉਹਨਾਂ ਨੂੰ ਜਦੋਂ ਉਹਨਾਂ ਨੇ ਕਹਿ ਦਿੱਤਾ ਜੀ ਇਹ ਬਲੱਡ ਥਿਨਰ ਖਾਣਾ ਪਏਗਾ ਤੇ ਘਿਓ ਬੰਦ ਕਰ ਦਿਓ, ਉਹ ਬੁਢੇਪੇ ਸਭ ਤੋਂ ਬੁਰੇ ਹਾਲਾਤਾਂ 'ਚ ਰਹੇ ਨੇ। ਗੁੱਡ ਫੈਟ ਦਾ ਸਭ ਤੋਂ ਵਧੀਆ ਸਮਾਂ ਉਹ ਸਰਦੀਆਂ ਹੁੰਦੀਆਂ। ਪੂਰੀ ਸਰਦੀ ਤੁਸੀਂ ਗੁੱਡ ਫੈਟ ਤੇ ਫੋਕਸ ਕਰਨਾ ਹੁੰਦਾ। ਜੇ ਤੁਹਾਡਾ ਬੱਚਾ ਬਚਪਨ ਤੋਂ ਹੀ ਹਰ ਸਰਦੀਆਂ ਦੇ ਵਿੱਚ ਗੁੱਡ ਫੈਟ ਦਾ ਇਨਟੇਕ ਕਰ ਰਿਹਾ, ਭਾਵ ਤੁਸੀਂ ਉਹਨੂੰ ਕਰਵਾ ਰਹੇ ਹੋ, ਤਾਂ ਉਹ ਬੱਚਾ ਬੱਚਾ mentally strong, physically strong, emotionally strong. ਇਸ ਵਾਰ ਲੁਧਿਆਣੇ ਦੇ ਕੈਂਪ ਦੇ ਵਿੱਚ ਸਪੈਸ਼ਲ ਡਾਕਟਰ ਭੁੱਲਰ ਦੀ ਕਲਾਸ ਆਰਗੇਨਾਈਜ਼ ਕੀਤੀ ਜਾ ਰਹੀ ਹੈ, ਠੀਕ ਹੈ? ਤਾਂ ਉਸ ਕਿਉਂਕਿ ਆਲਰੇਡੀ ਲੋਕ ਡਾਕਟਰ ਭੁੱਲਰ ਦੀ ਕਲਾਸ ਨੂੰ ਫੋਲੋ ਕਰਦੇ ਨੇ, ਤਾਂ ਇਸ ਵਾਰ ਸਪੈਸ਼ਲ ਆਰਗੇਨਾਈਜ਼ ਕੀਤੀ ਜਾ ਰਹੀ ਜਿਹਦੇ ਵਿੱਚ ਸਰਦੀਆਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਘਰਾਂ 'ਚ ਤਾਂ ਪਹੁੰਚ ਗਈਆਂ ਨੇ, ਬਟ ਉਹਨੂੰ ਮੈਡੀਸਨ ਲੈਵਲ ਤੱਕ ਉਹਨਾਂ ਨੇ ਕਿਵੇਂ ਲੈ ਕੇ ਜਾਣਾ, ਇਹ ਸਪੈਸ਼ਲੀ ਨੋਟ ਕਰਵਾਈ ਜਾਏਗੀ। ਉਹ ਤੀਹ ਨਵੰਬਰ ਨੂੰ ਦਿਨ ਸ਼ਨੀਵਾਰ ਗਿਆਰਾਂ ਵਜੇ ਆਪਣੇ ਲੁਧਿਆਣਾ ਰਿਸਰਚ ਸੈਂਟਰ ਤੇ ਲੱਗਣ ਜਾ ਰਿਹਾ। ਨੁਸਖਾ ਕੀ ਹੈ, ਕਿਹੜੀ ਕਿਹੜੀ ਚੀਜ਼ਾਂ ਉਹ 'ਚ ਐਡ ਹੋਣੀਆਂ ਔਰ ਕਿਵੇਂ ਬਣਾਉਣੀਆਂ। ਨਾਰਮਲੀ ਮੈਂ ਸ਼ਾਰਟ 'ਚ ਗੱਲ ਕਰਾਂ ਤਾਂ ਫਾਰੂਕੀ ਜੀ, ਗੁੱਡ ਫੈਟ ਅਸੀਂ ਦੇਸੀ ਘਿਓ ਹੈ ਜਿਹੜਾ, ਉਹ ਅਸੀਂ ਪੇਸ਼ੈਂਟ ਨੂੰ ਰਿਕਮੈਂਡ ਕਰਦੇ ਹਾਂ ਐਜ਼ ਏ ਗੁੱਡ ਫੈਟ ਦੇਸੀ ਗਾਂ ਦਾ। ਉਹ ਅਸੀਂ ਪੇਸ਼ੈਂਟ ਨੂੰ ਸਪੈਸ਼ਲੀ ਰਿਕਮੈਂਡ ਕਰਦੇ ਹਾਂ ਔਰ ਅਸੀਂ ਮੰਗਵਾ ਕੇ ਵੀ ਦਿੰਦੇ ਹਾਂ। ਪੈਂਤੀ ਰੁਪਏ ਦੇ ਵਿੱਚ ਤੁਸੀਂ ਆਪਣੇ ਘਰੇ ਗੁੱਡ ਫੈਟ ਤਿਆਰ ਕਰੋਗੇ, ਠੀਕ ਹੈ? ਔਰ ਜੋ ਇਹ ਇਹ ਤਾਂ ਸਿਰਫ ਉਹਦਾ ਸਮੱਗਰੀ ਦਾ ਇੱਕ ਹਿੱਸਾ ਹੈ, ਚਾਰ ਹਿੱਸੇ 'ਚ ਹੋਰ ਐਡ ਹੁੰਦੇ ਨੇ। ਉਹ ਕਿਹੜੇ ਨੇ, ਉਹਦੇ ਬਾਰੇ ਆਪਾਂ ਕੈਂਪ ਦੇ ਵਿੱਚ ਡਾਇਰੀ ਦੇ ਉੱਤੇ ਨੋਟ ਕਰਵਾਵਾਂਗੇ।
ਕਿੰਨੀ ਤਰੀਕ ਨੂੰ?
ਤੀਹ ਤਰੀਕ ਦਾ ਕੈਂਪ ਹੈ, ਦਿਨ ਸ਼ਨੀਵਾਰ ਹੈ, ਟਾਈਮ ਗਿਆਰਾਂ ਵਜੇ ਹੈ, ਜਗ੍ਹਾ ਲੁਧਿਆਣਾ ਹੈ।
ਠੀਕ ਹੈ, ਲੁਧਿਆਣੇ ਕਿੱਥੇ ਜੀ?
ਹਾਂ, ਲੁਧਿਆਣਾ ਗੁਲਾਟੀ ਚੌਂਕ ਦੇ ਵਿੱਚ ਆਪਣੇ ਰਿਸਰਚ ਸੈਂਟਰ ਹੈ, ਮਾਡਲ ਟਾਊਨ ਦੇ ਵਿੱਚ। ਉੱਥੇ ਸੰਗਤ ਗਿਆਰਾਂ ਵਜੇ ਪਹੁੰਚੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਜੇਕਰ ਤੁਹਾਨੂੰ ਅਸੀਂ ਇਹ ਗੱਲ ਕਹੀਏ ਕਿ ਤੁਹਾਡੇ ਅੰਦਰ ਚਰਬੀ ਦੀ ਘਾਟ ਹੋਣ ਕਰਕੇ ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਹੋ ਸਕਦੀਆਂ ਨੇ ਜਾਂ ਹੋ ਚੁੱਕੀਆਂ ਨੇ ਜਾਂ ਫਿਰ ਹੋ ਰਹੀਆਂ ਨੇ, ਤਾਂ ਤੁਹਾਨੂੰ ਬੜਾ ਅਜੀਬ ਲੱਗੇਗਾ ਜਿਸ ਤਰੀਕੇ ਨਾਲ ਮੈਨੂੰ ਅਜੀਬ ਲੱਗਿਆ ਸੀ। ਜਦੋਂ ਇਹ ਗੱਲ ਮੈਂ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਕੋਲੋਂ ਪੁੱਛੀ ਤਾਂ ਉਹਨਾਂ ਨੇ ਜੋ ਖੁਲਾਸਾ ਕੀਤਾ ਉਹ ਬੜਾ ਹੈਰਾਨ ਕਰ ਦੇਣ ਵਾਲਾ ਸੀ ਤੇ ਮੈਨੂੰ ਲੱਗਦਾ ਹੈ ਕਿ ਉਹ ਗੱਲ ਸਾਨੂੰ ਸਭ ਨੂੰ ਸਮਝ ਆਣੀ ਜਾਣੀ ਚਾਹੀਦੀ ਹੈ ਕਿ ਜਿਹੜੀ ਗੱਲ ਡਾਕਟਰ ਵਰਿੰਦਰ ਸਿੰਘ ਭੁੱਲਰ ਉਹਨਾਂ ਨੇ ਸਾਨੂੰ, ਮੈਨੂੰ ਖਾਸ ਕਰਕੇ ਸਮਝਾਈ ਹੈ ਤੇ ਸਾਰਿਆਂ ਵਾਸਤੇ ਉਹ ਗੱਲ ਬੜੀ ਇੰਪੋਰਟੈਂਟ ਹੈਗੀ ਹੈ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫਿਰ ਜੀ।
Haqeeqat TV Punjabi ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਇੱਕ ਵਾਰ ਸਾਡੇ ਵੱਲੋਂ ਤੁਹਾਨੂੰ ਬਹੁਤ ਸਾਰੀਆਂ ਢੇਰ ਸਾਰੀਆਂ punjab ਦੀ ਧਰਤੀ ਤੇ ਆ ਕੇ ਵੀ ਮੁਬਾਰਕਾਂ ਨੇ। ਤੁਹਾਨੂੰ ਜਿਹੜਾ health ਗੁਰੂ ਦਾ ਅਵਾਰਡ ਹੈਗਾ, ਨੈਚੁਰਲ health ਗੁਰੂ ਦਾ ਅਵਾਰਡ ਹੈਗਾ, ਸ਼ੇਖਾਂ ਨੇ ਜਿਹੜਾ ਦਿੱਤਾ ਹੈ, ਉਹਨਾਂ ਨੇ ਵੀ ਲੋਹਾ ਤੁਹਾਡਾ ਮੰਨਿਆ, ਤੁਹਾਡੀ ਡਾਕਟਰੀ ਦਾ ਲੋਹਾ ਮੰਨਿਆ, ਤੁਹਾਡੇ ਨੁਸਖਿਆਂ ਦਾ ਲੋਹਾ ਮੰਨਿਆ, ਤੁਹਾਡੀ ਜਿਹੜੀ ਨੈਚੁਰਲ ਪੈਥੀ ਦੀ ਨੁਸਖੇ ਫਾਰਮੂਲੇ ਹੈਗੇ ਨੇ ਜਿਸ ਜ਼ਰੀਏ ਤੁਸੀਂ ਲੋਕਾਂ ਨੂੰ ਠੀਕ ਕਰਦੇ ਹੋ, ਉਹਨਾਂ ਦਾ ਲੋਹਾ ਮੰਨਿਆ।
ਸ਼ੁਕਰੀਆ, ਇਹ ਸਭ ਦਰਸ਼ਕਾਂ ਦੇ, ਸੰਗਤ ਦੇ ਸਾਰੇ ਪਿਆਰ ਉਤਸ਼ਾਹ ਨਾਲ ਹੈ ਔਰ ਵੱਡੀ ਚੀਜ਼ ਹੈ। ਇਹਦੇ ਲਈ ਮੈਂ thanks ਕਰੂੰਗਾ ਪਰਮਪਿਤਾ ਪਰਮੇਸ਼ਰ ਦਾ ਵੀ ਔਰ ਸ਼ੁਕਰ ਕਰੂੰਗਾ ਸਾਡੇ ਬਜ਼ੁਰਗਾਂ ਦਾ ਜਿਨ੍ਹਾਂ ਨੇ ਨੈਚੁਰਲ health ਸਾਇੰਸ ਨੂੰ ਸਾਡੇ ਡੀਐਨਏ ਤੱਕ ਪਹੁੰਚਾਇਆ। ਮੈਂ ਅਕਸਰ ਇਹ ਕਹਿੰਦਾ ਹੁੰਦਾ, ਚੀਜ਼ਾਂ ਸਾਡੇ ਗ੍ਰੰਥਾਂ 'ਚ ਪਈਆਂ ਨੇ, ਸਾਡੀਆਂ ਕਿਤਾਬਾਂ 'ਚ ਪਈਆਂ ਨੇ, ਲੇਕਿਨ ਉਹਨਾਂ ਦਾ ਉਹਨਾਂ ਨੂੰ ਪੜ੍ਹਨ ਤੋਂ ਬਾਅਦ ਮਤਲਬ ਵੀ ਸਾਨੂੰ ਤਾਂ ਹੀ ਸਮਝ ਆਊਗਾ ਜੇ ਸਾਡੇ ਡੀਐਨਏ 'ਚ ਵੀ ਹੋਣਗੀਆਂ। ਠੀਕ ਹੈ, ਤਾਂ ਅਸੀਂ ਉਸ ਧਰਤੀ 'ਤੇ ਉਹਨਾਂ ਪਰਿਵਾਰਾਂ 'ਚ ਸਾਨੂੰ ਪਰਮੇਸ਼ਰ ਨੇ ਜਨਮ ਦਿੱਤਾ। ਜਿਵੇਂ ਕਿ ਮੈਂ ਆਪਣੀ ਗੱਲ ਕਰਾਂ, ਮੇਰੇ ਨਾਨਾ ਜੀ ਖੁਦ vaid ਸਨ, ਲਾਹੌਰੀ vaid ਸੀ। ਠੀਕ ਹੈ, ਤਾਂ ਚੀਜ਼ਾਂ ਖੂਨ ਦੇ ਵਿੱਚ ਹੀ, ਬਲੱਡ 'ਚ ਹੀ ਹੁੰਦੀਆਂ ਨੇ। ਤਾਂ ਆਬਜ਼ਰਵੇਸ਼ਨ ਤੁਹਾਡੀ ਤਾਂ ਹੀ ਕੰਮ ਕਰ ਪਾਉਂਦੀ ਹੈ ਕਿਸੇ ਵੀ ਕੰਮ ਦੇ ਉੱਪਰ, ਕਿਸੇ ਵੀ ਉਹਦੀ ਉਹਦੀ ਟੈਕਨੀਕਸ ਦੇ ਉੱਪਰ, ਉਹਦੀ ਸਾਇੰਸ ਦੇ ਉੱਪਰ। ਸੋ ਨੈਚੁਰਲ ਸਾਇੰਸ ਜੋ ਸਾਡੇ ਬਜ਼ੁਰਗਾਂ ਨੇ ਸੰਭਾਲ ਕੇ ਰੱਖੀ ਹੈ, ਜਿੰਨੀ ਸਾਡੇ ਤੱਕ ਆਈ ਹੈ, ਉਹਦੇ 'ਚ ਜੋ ਅਸੀਂ ਨਵੀਂ R and D research and development ਰਾਹੀਂ ਵੈਲਬੀਇੰਗ health ਆਰਗੇਨਾਈਜੇਸ਼ਨ ਦੀ ਪੂਰੀ ਟੀਮ ਰਿਸਰਚ ਐਂਡ ਡਿਵੈਲਪਮੈਂਟ 'ਤੇ ਰਾਤ ਦਿਨ ਕੰਮ ਕਰ ਰਹੀ ਹੈ, ਜੋ ਨਵੀਂ ਆਰ ਐਂਡ ਡੀ ਸਾਡੇ ਤੱਕ ਆਉਂਦੀ ਹੈ, ਉਹ ਅਸੀਂ ਦਰਸ਼ਕਾਂ ਨੂੰ ਸਿੰਪਲ ਤੇ ਸੋਬਰ ਕਰਕੇ ਤੁਹਾਡੇ ਰਾਹੀਂ ਪਹੁੰਚਾਉਂਦੇ ਹਾਂ ਤੇ ਉਹਨਾਂ ਦੀਆਂ ਦੁਆਵਾਂ ਤੇ ਆਸ਼ੀਰਵਾਦ ਦਾ ਰਿਜ਼ਲਟ ਹੈ ਕਿ ਸੱਤ ਸਮੁੰਦਰੋਂ ਪਾਰ ਜਾ ਕੇ ਵੀ ਐਡਾ ਵੱਡਾ ਮਾਨ ਸਨਮਾਨ ਮਿਲਣਾ ਨੈਚੁਰਲ health ਗੁਰੂ ਦਾ, ਤਾਂ ਉਹ ਬਹੁਤ ਵੱਡੀ ਅਚੀਵਮੈਂਟ ਹੈ ਸਾਡੇ ਵਾਸਤੇ। ਔਰ ਵੈਸੇ ਅਸੀਂ ਇੱਕ ਸਟੂਡੈਂਟ ਹਾਂ, ਗੁਰੂ ਵਾਲਾ ਰੁਤਬਾ ਜੇ ਬਹੁਤ ਉੱਚਾ ਹੈ, ਬਹੁਤ ਦੂਰ ਹੈ, ਉਹਦੇ ਲਈ ਬੜੀ ਘਾਲਣਾ ਘਾਲਣ ਦੀ ਜ਼ਰੂਰਤ ਹੈ, ਬੜੀ ਤਪੱਸਿਆ ਦੀ ਜ਼ਰੂਰਤ ਹੈ। ਚਲੋ ਫਿਰ ਵੀ ਉਹਨਾਂ ਨੇ ਸਿਰ 'ਤੇ ਤਾਜ ਰੱਖਿਆ, ਉਹਦੇ ਲਈ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਪਰਮੇਸ਼ਰ ਤੋਂ ਅਸੀਂ ਓਟ ਆਸਰਾ ਮੰਗਦੇ ਹਾਂ ਕਿ ਸਾਨੂੰ ਇੰਨੀ ਸ਼ਕਤੀ ਦੇਵੇ ਕਿ ਅਸੀਂ ਉਸ ਤਾਜ ਨੂੰ ਬਰਕਰਾਰ ਬਣਾਈ ਰੱਖੀਏ।
ਜੀ ਅੱਛਾ ਡਾਕਟਰ ਸਾਹਿਬ, ਤੁਹਾਨੂੰ ਉੱਥੇ ਵੀ ਤਾਰੋਂ ਪਾਰ ਜਿਹੜੇ ਲੋਕ ਹੈਗੇ ਨੇ, ਇੱਥੇ ਤਾਂ ਚਲੋ ਸਾਨੂੰ ਨਹੀਂ ਮਿਲਦੇ, ਉੱਥੇ ਵੀ ਤੁਹਾਨੂੰ ਬਹੁਤ ਲੋਕ ਮਿਲੇ ਨੇ ਤੇ ਸਮੱਸਿਆਵਾਂ ਸਾਰੇ ਕਿਤੇ ਇੱਕੋ ਜਿਹੀਆਂ ਹੀ ਨੇ। ਮੈਨੂੰ ਜੋ ਜੋ ਉੱਥੇ ਲੱਗਿਆ ਤੁਹਾਡੇ ਨਾਲ, ਕਿਉਂਕਿ ਰਹੇ ਅਸੀਂ, ਜਿਹੜੇ ਲੋਕ ਤੁਹਾਨੂੰ ਆ ਕੇ ਉੱਥੇ ਮਿਲੇ, ਆਪਣੀਆਂ ਸਮੱਸਿਆਵਾਂ ਦੱਸੀਆਂ, ਤੁਸੀਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹੀ ਸੀ ਕਿ ਚਰਬੀ ਦੀ ਜਿਹੜੀ ਘਾਟ ਹੈਗੀ ਹੈ, ਇਹ ਬਹੁਤ ਸਾਰੇ ਜਿਹੜੇ ਦਿੱਕਤਾਂ ਪਰੇਸ਼ਾਨੀਆਂ ਸਾਡੀ ਬਾਡੀ 'ਚ ਖੜੀਆਂ ਕਰਦੇ। ਉਸ ਤੇ ਸੁਣਿਆ ਵੀ ਚਰਬੀ ਜਿੰਨੀ ਘੱਟ ਹੋਵੇ ਉਨੀ ਜ਼ਿਆਦਾ ਵਧੀਆ ਜੀ ਸਰੀਰ 'ਚ, ਮਤਲਬ ਫੈਟ।
ਬੜਾ ਸੋਹਣਾ ਸਵਾਲ ਤੁਸੀਂ ਕੀਤਾ ਹੈ ਫਾਰੂਕੀ ਜੀ। ਹਾਲਾਂਕਿ ਉਧਰਲੇ ਲੋਕ ਚਰਬੀ ਜ਼ਿਆਦਾ ਖਾਂਦੇ ਆ, ਨਾਨ ਵੈਜ ਜ਼ਿਆਦਾ ਖਾਂਦੇ ਆ, ਬਟ ਆਪਾਂ ਜਿਹੜੀ ਚਰਬੀ ਦੀ ਗੱਲ ਕਰ ਰਹੇ, ਨਾਨ ਵੈਜ ਨਹੀਂ ਹੈ।
ਹਾਂਜੀ ਹਾਂਜੀ
ਆਪਣਾ ਜਿਹੜਾ ਕੰਸਰਨ, ਆਪਣਾ ਜਿਹੜਾ ਮਕਸਦ ਹੈ, ਉਹ ਹੈਗਾ ਗੁੱਡ ਫੈਟ ਦਾ, ਚੰਗੀ ਜਿਹੜੀ ਫੈਟ ਆ।
ਓਕੇ। ਪਰ ਡਾਕਟਰ ਸਾਹਿਬ, ਮਾਫ ਕਰਨਾ, ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ। ਮੈਂ ਇੱਕ ਥਾਂ ਪੜ੍ਹ ਰਿਹਾ ਸੀ ਕਿ ਫੈਟ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਤਾਂ ਮਾੜੀ ਹੁੰਦੀ ਹੈ ਜੀ। ਸਾਇੰਸ ਨੇ ਇਹ ਗੱਲ ਪਹਿਲਾਂ ਕੁਝ ਕੁ ਦਹਾਕੇ ਪਹਿਲਾਂ ਇਹ ਕਹੀ ਸੀ ਸਾਇੰਟਿਸਟਾਂ ਨੇ ਕਿ ਜੀ ਫੈਟ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਤਾਂ ਮਾੜੀ ਹੀ ਹੁੰਦੀ ਹੈ।
ਲੇਕਿਨ ਉਹ ਜਿਹੜੀ ਸਾਇੰਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਨੇ ਪੱਚੀ ਤੀਹ ਸਾਲ ਬਾਅਦ ਇਹੀ ਸਟੇਟਮੈਂਟ ਦਿੱਤੀ ਹੈ ਨਾ ਕਿ ਹਾਰਟ ਅਟੈਕ ਦਾ ਕੋਲੇਸਟ੍ਰੋਲ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਅੱਛਾ।
ਠੀਕ ਹੈ, ਤਾਂ ਉਹ ਇਹ ਵੀ ਤਾਂ ਉਹਨਾਂ ਦੇ ਹੀ ਜਰਨਲਾਂ 'ਚ ਪ੍ਰਿੰਟ ਹੋਈਆਂ ਨੇ ਗੱਲਾਂ। ਠੀਕ ਹੈ, ਸਭ ਪੱਚੀ ਤੀਹ ਸਾਲ ਲੋਕਾਂ ਨੂੰ ਡਰਾਈ ਰੱਖਿਆ ਕਿ ਤੁਸੀਂ ਘਿਓ ਬੰਦ ਕਰ ਦਿਓ ਕਿ ਇਹਦੇ ਨਾਲ ਕੋਲੇਸਟ੍ਰੋਲ ਵੱਧਦਾ ਹੈ, ਹਾਰਟ ਅਟੈਕ ਦੇ ਰਿਸਕ ਵੱਧਦੇ ਆ।
ਹੂੰ ਹੂੰ
ਲੇਕਿਨ ਤੁਸੀਂ ਪੇਪਰ 'ਚ ਪੜ੍ਹੋ, ਜਿਹੜੇ ਕੁਕਿੰਗ ਆਇਲ ਦੇ ਬ੍ਰਾਂਡ ਐਂਬੈਸਡਰ ਸੀ, ਉਹਨਾਂ ਨੂੰ ਹਾਰਟ ਅਟੈਕ ਹੋਏ ਆ।
ਜੀ
ਠੀਕ ਹੈ, ਤੇ ਉਹ ਤਾਂ ਬ੍ਰਾਂਡ ਐਂਬੈਸਡਰ ਸੀ, ਉਹਨਾਂ ਨੂੰ ਹਾਰਟ ਅਟੈਕ ਕਿਉਂ ਹੋਇਆ? ਉਹਨਾਂ ਕੋਲ ਤਾਂ ਕੁਕਿੰਗ ਆਇਲ, ਉਹਨਾਂ ਨੂੰ ਤਾਂ ਕੁਕਿੰਗ ਆਇਲ ਕੰਪਨੀ ਵੱਲੋਂ ਫਰੀ ਆਉਂਦਾ ਹੋਏਗਾ, ਫਿਰ ਉਹ ਕਿਉਂ ਨਹੀਂ ਬਚ ਪਾਏ? ਸੋ ਆਲਰੇਡੀ ਇਹ ਇੱਕ ਪ੍ਰੋਪੋਗਾਂਡਾ ਹੁੰਦਾ, ਇੱਕ ਮਾਰਕੀਟਿੰਗ ਬੇਸ, ਔਰ ਇਹਦੇ ਤੇ ਦਰਸ਼ਕ ਜ਼ਿਆਦਾ ਮੇਰੇ ਤੋਂ ਵੀ ਜ਼ਿਆਦਾ ਸਿਆਣੇ ਨੇ। ਲੇਕਿਨ ਪਰਪਸ ਕੀ ਹੈਗਾ ਕਿ ਜੋ ਸਾਡੀ ਰਿਸਰਚ ਐਂਡ ਡਿਵੈਲਪਮੈਂਟ ਦੀ ਟੀਮ ਤੱਕ ਸਾਰੀ ਇਨਫੋਰਮੇਸ਼ਨ, ਜਾਣਕਾਰੀ ਪਹੁੰਚੀ ਹੈ, ਤਾਂ ਸਾਡਾ ਮਕਸਦ ਸਿੰਪਲ ਕਰਕੇ ਦਸੀਏ। ਆਪਾਂ ਇਸ ਚੀਜ਼ ਵੱਲ ਨਹੀਂ ਜਾਣਾ, ਲੇਕਿਨ ਆਪਾਂ ਇੱਕ ਚੀਜ਼ ਤੇ ਵਿਸ਼ਵਾਸ ਬਣਾ ਕੇ ਰੱਖਣਾ ਹੈ, ਜੋ ਸਾਡੇ ਮੁਲਕ ਦੇ ਵਿੱਚ ਹੈ, ਜੋ ਸਾਡੇ ਦੇਸ਼ ਦੇ ਵਿੱਚ ਹੈ, ਉਹ ਦੀ ਬੈਸਟ ਇਨਫੋਰਮੇਸ਼ਨ ਹੈ ਸੌ ਸਾਲ ਦੇ ਜੀਵਨ ਨੂੰ ਬਣਾਉਣ ਦੇ ਲਈ। ਤਾਂ ਉਹਦੇ 'ਚ ਸਭ ਤੋਂ ਮੇਜਰ ਚੀਜ਼ ਹੈਗੀ ਗੁੱਡ ਫੈਟ। ਗੁੱਡ ਫੈਟ 'ਤੇ ਹਮੇਸ਼ਾ ਅਸੀਂ ਫੋਕਸ ਬਣਾ ਕੇ ਰੱਖਣਾ।
ਹੂੰ
ਸੋ ਜਿਹੜੀ ਹੁਣ ਸਰਦੀਆਂ ਆ ਗਈਆਂ, ਕਿਉਂਕਿ ਗੁੱਡ ਫੈਟ ਦਾ ਸਭ ਤੋਂ ਵਧੀਆ ਸਮਾਂ ਉਹ ਸਰਦੀਆਂ ਹੁੰਦੀਆਂ।
ਹੂੰ ਠੀਕ ਹੈ
ਪੂਰੀ ਸਰਦੀ ਤੁਸੀਂ ਗੁੱਡ ਫੈਟ 'ਤੇ ਫੋਕਸ ਕਰਨਾ ਹੁੰਦਾ।
ਠੀਕ ਹੈ
ਜੇ ਤੁਹਾਡਾ ਬੱਚਾ ਬਚਪਨ ਤੋਂ ਹੀ ਹਰ ਸਰਦੀਆਂ ਦੇ ਵਿੱਚ ਗੁੱਡ ਫੈਟ ਦਾ ਇਨਟੇਕ ਕਰ ਰਿਹਾ, ਭਾਵ ਤੁਸੀਂ ਉਹਨੂੰ ਕਰਵਾ ਰਹੇ ਹੋ, ਤਾਂ ਉਹ ਬੱਚਾ ਬੱਚਾ mentally strong, physically strong, emotionally strong.
ਠੀਕ ਹੈ,
ਭਾਵ ਮੈਂਟਲੀ ਦੀ ਕੀ, ਉਹਨੂੰ ਦਸ ਕਾਰੋਬਾਰ ਦੇ ਦਿਓ ਜੇ, ਦਸੇ ਤੁਹਾਨੂੰ ਚਲਾ ਕੇ ਦਿਖਾ ਦੇਗਾ।
ਓਕੇ,
ਠੀਕ ਹੈ, ਫਿਜ਼ੀਕਲ ਦਾ ਮਤਲਬ ਉਹਨੂੰ ਦਸ ਤਰ੍ਹਾਂ ਦੀਆਂ ਖੇਡਾਂ 'ਚ ਪਾ ਦਿਓ, ਦਸਾਂ ਦਾ ਟੌਪ ਦਾ ਖਿਡਾਰੀ ਬਣੇਗਾ, ਕਿਉਂਕਿ ਉਹਦੇ ਕੋਲ ਗੁੱਡ ਫੈਟ ਹੈ।
ਠੀਕ ਹੈ,
ਸੋ ਗੁੱਡ ਫੈਟ ਜਿਹੜੀ ਸਾਇੰਸ ਹੈ ਨਾ, ਬਹੁਤ ਸਟਰੋਂਗ ਹੈ, ਟੈਕਨੀਕਲ ਹੈ, ਸੈਂਸਿਟਿਵ ਹੈ, ਇਸੇ ਕਰਕੇ ਇਹਦੇ ਤੇ ਖੇਡਿਆ ਗਿਆ।
ਹੂੰ ਹੂੰ
ਠੀਕ ਹੈ, ਸਭ ਸਾਡੇ ਘਰੋਂ ਘਿਓ ਬਾਹਰ ਕਢਵਾ ਦਿੱਤਾ, ਦੁੱਧ ਬਾਹਰ ਕਢਵਾ ਦਿੱਤਾ, ਮੱਖਣ ਬਾਹਰ ਕਢਵਾ ਦਿੱਤਾ ਡਰਾ ਡਰਾ ਕੇ।
ਬਿਲਕੁਲ।
ਜਿਹੜੇ ਬਜ਼ੁਰਗਾਂ ਦਾ ਬਚਪਨ ਮੱਖਣ 'ਚ ਗੁਜ਼ਰਿਆ ਸੀ, ਉਹਨਾਂ ਨੂੰ ਜਦੋਂ ਉਹਨਾਂ ਨੇ ਕਹਿ ਦਿੱਤਾ ਜੀ ਇਹ ਬਲੱਡ ਥਿਨਰ ਖਾਣਾ ਪਏਗਾ ਤੇ ਘਿਓ ਬੰਦ ਕਰ ਦਿਓ, ਉਹ ਬੁਢੇਪੇ ਸਭ ਤੋਂ ਬੁਰੇ ਹਾਲਾਤਾਂ 'ਚ ਰਹੇ ਨੇ।
ਮਤਲਬ ਇਸ ਵੇਲੇ ਮੈਨੂੰ ਜੀ ਜੋ ਚੀਜ਼ ਸਮਝ ਆਈ ਕਿ ਜੇਕਰ ਤੁਹਾਡੇ ਅੰਦਰ, ਜੋ ਤੁਸੀਂ ਮੈਨੂੰ ਸਮਝਾਇਆ, ਜਿਹੜੀ ਗੱਲਬਾਤ ਆਪਣੀ ਬਿਹਾਈਂਡ ਦੀ ਕੈਮਰਾ ਵੀ ਹੋਈ ਹੈ ਡਾਕਟਰ ਸਾਹਿਬ, ਇੱਕ ਗੱਲ ਮੈਨੂੰ ਸਮਝ ਆਈ ਹੈ ਕਿ ਜੇਕਰ ਤੁਹਾਡੇ ਸਰੀਰ ਦੇ ਅੰਦਰ ਗੁੱਡ ਫੈਟ ਨਹੀਂ ਹੈ, ਯਾਨੀ ਕਿ ਚਰਬੀ ਨਹੀਂ ਹੈ ਜਿੰਨੀ ਮਿਕਦਾਰ ਹੋਣੀ ਚਾਹੀਦੀ ਹੈ, ਜਾਂ ਉਹ ਕਿਸੇ ਕਾਰਨਾਂ ਕਰਕੇ ਫੁੱਕ ਗਈ ਹੈ, ਖਰਾਬ ਹੋ ਗਈ ਹੈ, ਤਾਂ ਤੁਸੀਂ ਉਮਰ ਤੋਂ ਪਹਿਲਾਂ ਬੁੱਢੇ ਹੋ ਜਾਓਗੇ।
ਜੀ ਜੀ, ਉਮਰ ਤੋਂ ਪਹਿਲਾਂ ਬੁੱਢੇ, ਉਮਰ ਤੋਂ ਪਹਿਲਾਂ ਪਾਗਲ ਵੀ ਤਾਂ ਹੋਗੇ, ਡਿਪਰੈਸ ਵੀ ਹੋਗੇ।
ਅੱਛਾ।
ਅੱਜ ਡਿਪਰੈਸ਼ਨ ਬੱਚਿਆਂ 'ਚ ਕਿਉਂ? ਗੁੱਡ ਫੈਟ ਹੈ ਨਹੀਂ। ਐਂਜ਼ਾਈਟੀ ਕਿਉਂ? ਗੁੱਡ ਫੈਟ ਹੈ ਨਹੀਂ।
ਲੇਡੀਜ਼ ਡਿਪਰੈਸ਼ਨ, ਐਂਜ਼ਾਈਟੀ ਕਿਉਂ? ਗੁੱਡ ਫੈਟ ਹੈ ਨਹੀਂ। ਸਿਸਟ ਕਿਉਂ ਬਣ ਰਹੀਆਂ ਨੇ?
ਪਰ ਹੋਇਆ ਤਾਂ ਜੀ ਉਹ ਬੰਦਾ ਤਾਂ ਅੱਜ ਕੱਲ੍ਹ ਗੁਲਗੁਲਿਆਂ ਵਰਗੇ ਹੋਈਆਂ ਪਈਆਂ ਨੇ ਸਾਡੀਆਂ ਔਰਤਾਂ ਵੀ, ਸਾਡੇ ਬੰਦੇ ਵੀ, ਉਹ ਗੁਲਗੁਲੇ ਵਰਗੇ ਹੋਏ ਪਏ ਨੇ, ਫਿਰ ਫੈਟ ਤਾਂ ਹੁੰਦੀ ਹੈ ਜੀ।
ਨਹੀਂ ਸਰ, ਉਹ ਗੁੱਡ ਫੈਟ ਨਹੀਂ ਨਾ, ਬੈਡ ਫੈਟ ਹੈ।
Bad fat?
ਹਾਂਜੀ, ਉਹ ਬੈਡ ਫੈਟ ਆ ਉਹ।
ਇਹ ਵੀ ਫਰਕ ਹੈ ਜੀ?
ਯੈਸ ਯੈਸ ਉਸ ਉਸ ਫੈਟ ਨਾਲ ਤੁਸੀਂ ਰੋਗੀ ਹੋ ਰਹੇ ਹੋ ਨਾ। ਗੁੱਡ ਫੈਟ ਨਾਲ ਤੁਹਾਨੂੰ ਮੋਟਾਪਾ ਹੀ ਨਹੀਂ ਆਉਂਦਾ, ਬੈਡ ਫੈਟ ਨਾਲ ਆਏਗਾ ਨਾ ਮੋਟਾਪਾ। ਗੁੱਡ ਫੈਟ ਖਾਓ, ਤੁਹਾਨੂੰ ਮੋਟਾਪਾ ਆ ਹੀ ਨਹੀਂ ਸਕਦਾ ਹੈਗਾ। ਗੁੱਡ ਫੈਟ ਦਾ ਕੰਮ ਹੀ ਇਹ ਹੈ, ਹਰ ਚੀਜ਼ ਦੀ ਇੱਕ ਡੋਜ਼ ਹੈ ਉਹਨੂੰ।
ਕੀ ਕੰਮ ਕਰਦੀ ਜੀ ਫਿਰ ਗੁੱਡ ਫੈਟ, ਕੰਮ ਕੀ ਕਰਦੀ?
ਗੁੱਡ ਫੈਟ ਦੇ ਦੇਖੋ ਏਰੀਆ ਕੀ ਹੈ। ਸਭ ਤੋਂ ਪਹਿਲਾ ਏਰੀਆ ਬ੍ਰੇਨ। ਤੁਹਾਡੇ ਅੰਦਰ ਅਸੀਂ ਜੀ ਜੀ ਬ੍ਰੇਨ ਦੇ ਵਿੱਚ।
ਬ੍ਰੇਨ ਜੀ? ਸਾਡਾ ਤਾਂ ਫੈਟ ਤਾਂ ਢਿੱਡ 'ਚ ਹੁੰਦੀ ਹੈ ਜੀ।
ਨਹੀਂ, ਕਿਉਂਕਿ ਅਸੀਂ ਸਿਰਫ ਸਾਡਾ ਅ, ਧਿਆਨ ਢਿੱਡ ਤੇ ਰਹਿੰਦਾ, ਤਾਂ ਕਰਕੇ ਮੋਸਟਲੀ ਬੰਦੇ ਦਾ ਧਿਆਨ ਢਿੱਡ ਤੇ ਰਹਿੰਦਾ। ਢਿੱਡ ਖਾਲੀ ਹੈ ਕਿ ਭਰਿਆ, ਭੁੱਖ ਲੱਗੀ ਹੈ ਕਿ ਨਹੀਂ ਲੱਗੀ, ਪਿਆਸ ਲੱਗੀ ਹੈ ਜਾਂ ਭੁੱਖ ਲੱਗੀ ਹੈ, ਨਮਕੀਨ ਖਾਣ ਨੂੰ ਮਨ ਕਰਦਾ, ਚਟਪਟਾ ਚਟਪਟਾ ਖਾਣ ਨੂੰ ਮਨ ਕਰਦਾ, ਫੋਕਸ ਢਿੱਡ ਤੇ ਰਹਿੰਦਾ ਮੋਸਟਲੀ। ਇਸ ਕਰਕੇ ਇਹ ਤੋਂ ਅ, ਅੱਗੇ ਪਿੱਛੇ ਨਹੀਂ।
ਜੀ ਜੀ
ਲੇਕਿਨ as a natural science expert ਮੈਂ ਗੱਲ ਕਰਾਂ ਤਾਂ ਗੁੱਡ ਫੈਟ ਦਾ ਸਭ ਤੋਂ ਸਟਰੋਂਗ ਵਰਕ ਹੈ ਬ੍ਰੇਨ ਦੇ ਵਿੱਚ। ਯੈਸ, ਜਦੋਂ ਤੁਸੀਂ ਸਾਰਾ ਦਿਨ ਕੰਮ ਕਰਕੇ ਥੱਕ ਜਾਂਦੇ ਹੋ ਤਾਂ ਸਭ ਦਾ ਦਿਲ ਕਰਦਾ ਹੈ ਕੱਪ ਚਾਹ ਹੋ ਜੇ, ਕੌਫੀ ਹੋ ਜੇ, ਚਟਪਟਾ ਹੋ ਜੇ, ਗੋਲਗੱਪੇ ਹੋ ਜਾਣ।
ਹਾਂਜੀ।
ਜੇ ਬਹੁਤ ਜ਼ਿਆਦਾ ਅ, ਲੋਕ ਅ, ਹੋਰ ਜ਼ਿਆਦਾ ਇਹਨੂੰ ਇਹਦੇ ਚੋਂ ਬਾਹਰ ਨਿਕਲਣਾ ਚਾਹੁੰਦੇ ਹੋ, ਕਹਿੰਦੇ ਇੱਕ ਛੋਟਾ ਛੋਟਾ ਪੈਗ ਹੋ ਜੇ, ਠੀਕ ਹੈ। ਉਹ ਫਿਰ ਉਹ ਕਹਿੰਦੇ ਜੀ ਅੱਜ ਕੁਛ ਚਿੱਲ ਹੋ ਜੇ, ਗੈਟਿੰਗ? ਤਾਂ ਇਹ ਸਾਰਾ ਦਾ ਸਾਰਾ ਚੀਜ਼ ਕੀ ਹੈ, ਇਹ ਤੁਹਾਡੇ ਅੰਦਰ ਡਿਮਾਂਡ ਆਉਂਦੀ ਹੈ ਨਾ, ਤੁਸੀਂ ਐਵੇਂ ਤਾਂ ਚਲੇ ਨਹੀਂ ਜਾਂਦੇ।
ਉਹ ਅੱਛਾ, ਫਿਰ ਸਾਨੂੰ ਪਤਾ ਨਹੀਂ ਲੱਗਦਾ ਵੀ ਇਹ ਡਿਮਾਂਡ ਹੈ ਕਿਸ ਚੀਜ਼ ਦੀ, ਤੇ ਫਿਰ ਅਸੀਂ ਕਹਿੰਦੇ ਵੀ ਲਿਆਓ ਵੀ ਕੁਝ ਐਨਰਜੀ ਵਾਲਾ ਖਾਈਏ।
ਯੈਸ ਯੈਸ, ਕੁਝ ਵੀ ਅਸੀਂ ਕੰਫਰਟ, ਅਸਲ ਵਿੱਚ ਹੁੰਦਾ ਕੀ ਫਾਰੂਕੀ ਜੀ, ਅਸੀਂ ਕੰਫਰਟ ਚਾਹੁੰਦੇ ਹੁੰਦੇ ਹਾਂ ਉਦੋਂ, ਬਟ ਸਾਨੂੰ ਸਾਡੀ ਇੱਕ ਆਦਤ ਬਣੀ ਹੁੰਦੀ ਵੀ ਯਾਰ ਮੈਂ ਕੱਪ ਚਾਹ ਨਾਲ ਕੰਫਰਟ ਹੋਊਂਗਾ, ਤੇ ਅਸੀਂ ਉਹ ਮੰਗ ਲੈਂਦੇ ਹਾਂ।
ਓਕੇ।
ਸਾਡੀ ਆਦਤ ਬਣੀ ਇੱਕ ਛੋਟੇ ਪੈਗ ਨਾਲ ਕੰਫਰਟ, ਅਸੀਂ ਉਹ ਮੰਗ ਲੈਂਦੇ ਹਾਂ। ਉਹ ਸਾਡੀ ਆਦਤ ਸ਼ਾਮਲ, ਅਸੀਂ ਕੰਫਰਟ ਲੱਭ ਰਹੇ ਹੁੰਦੇ ਹਾਂ। ਬਟ ਜਿਹੜਾ ਇਨਸਾਨ ਗੁੱਡ ਫੈਟ ਦਾ ਸੇਵਨ ਕਰ ਰਿਹਾ, ਉਹਦੇ ਅੰਦਰ ਇਹਨਾਂ ਚੀਜ਼ ਦੀ ਕ੍ਰੇਵਿੰਗ ਹੀ ਬੰਦ ਹੋ ਜਾਂਦੀ ਹੈ। ਮੈਂ ਕਹਿੰਦਾ ਨਹੀਂ, ਕ- ਮੈਂ ਨਹੀਂ ਕਹਿ ਰਿਹਾ ਘਟ ਜਾਏਗੀ, ਬੰਦ ਹੀ ਹੋ ਜਾਣੀ ਆ।
ਬਹੁਤ ਵੱਡੀ ਸਟੇਟਮੈਂਟ ਹੈ ਡਾਕਟਰ ਸਾਹਿਬ।
ਯੈਸ ਯੈਸ, ਪ੍ਰੈਕਟੀਕਲ ਕਰੋ, ਮੈਂ ਕਹਿੰਦਾ ਪ੍ਰੈਕਟੀਕਲ ਕਰੋ।
ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਦੋਂ ਬੰਦਾ ਥੱਕ ਜਾਂਦਾ ਹੈ, ਕੰਮ ਤੋਂ ਥੱਕਿਆ ਹਾਰਿਆ ਆਉਂਦਾ, ਜਿਹਨੂੰ ਅਸੀਂ ਪੰਜਾਬੀ 'ਚ ਅਕਸਰ ਇਹ ਸ਼ਬਦ ਇਸਤੇਮਾਲ ਕਰਦੇ ਹਾਂ, ਕਿਉਂਕਿ ਨਾ ਬੰਦਾ ਕਦੇ ਥੱਕਦਾ ਹੈ, ਨਾ ਉਹ ਹਾਰਦਾ, ਉਹ ਤਾਂ ਰੋਜ਼ਾਨਾ ਦੀ ਜ਼ਿੰਦਗੀ।
ਜੀ ਜੀ ਜੀ
ਲੇਕਿਨ ਸਾਡਾ ਤਕੀਆ ਕਲਾਮ ਇਹ ਬਣਿਆ ਹੁੰਦਾ ਵੀ ਯਾਰ ਥੱਕਿਆ ਹਾਰਿਆ ਬੰਦਾ ਆਇਆ ਹੈ ਤੇ ਇਹਦਾ ਇਹਨੂੰ ਛੇੜੋ ਨਾ।
ਤੱਕ ਹਾਂ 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 ਨਹੀਂ ਛੇੜੋ।
ਤੇ ਫਿਰ ਉਹ ਕਹਿੰਦਾ ਵੀ ਲਿਆਓ ਵੀ ਮੇਰੀ ਫੇਵਰੇਟ ਚੀਜ਼ ਮੈਨੂੰ ਦੇ ਦਿਓ।
ਹਾਂ,
ਕੋਈ ਮੈਂ ਦੇਖਿਆ ਜੀ, ਜਿਹੜਾ ਬੰਦਾ ਹੁੰਦਾ ਉਹ ਕਹਿੰਦਾ ਯਾਰ ਆਈਸਕ੍ਰੀਮ ਲਿਆਓ, ਬ੍ਰਿਕ ਭਰ ਬ੍ਰਿਕ ਬ੍ਰਿਕ ਆਈਸਕ੍ਰੀਮ ਖਾ ਜਾਂਦੇ ਨੇ। ਕੋਈ ਕਹਿੰਦਾ ਯਾਰ ਸਮੋਸੇ ਲਿਆਓ, ਕੋਈ ਕਹਿੰਦਾ ਜੀ ਭਟੂਰੇ ਲਿਆਓ, ਲੱਡੂ ਲਿਆਓ, ਮਿੱਠਾ ਲਿਆਓ।
ਸਮੋਸੇ, ਕੋਈ ਕਹਿੰਦਾ ਲੱਡੂ ਲਿਆਓ, ਗੁਲਾਬ ਜਾਮਨ ਲਿਆਓ, ਰਸਗੁੱਲੇ ਲਿਆਓ, ਜਲੇਬੀ ਲਿਆਓ, ਠੀਕ ਹੈ ਨਾ?
ਹਾਂ, ਬਿਲਕੁਲ ਠੀਕ ਗੱਲ ਹੈ,
ਕੋਈ ਕਹਿੰਦਾ ਜੀ ਮੇਰਾ ਕੋਕ ਪੀਣ ਨੂੰ ਦਿਲ ਕਰਦਾ ਹੈ, ਕੋਈ ਕਹਿੰਦਾ ਮੇਰਾ ਸ਼ਾਮ ਨੂੰ ਅ, ਦੂਸਰਾ ਐਪੀ ਪੀਣ ਨੂੰ ਦਿਲ ਕਰਦਾ।
ਬਿਲਕੁਲ ਠੀਕ, ਬਿਲਕੁਲ ਠੀਕ।
ਵਟਐਵਰ, ਜਿੰਨੀਆਂ ਵੀ ਚੀਜ਼ਾਂ, ਜਿੱਥੇ ਵੀ ਕਿਸੇ ਨੇ ਟੇਸਟ ਆਪਣਾ ਸੈੱਟ ਕੀਤਾ ਹੈ ਨਾ ਕੰਫਰਟ ਦਾ, ਉਹ ਉਹਦੀ ਡਿਮਾਂਡ ਕਰਦਾ।
ਓਕੇ।
ਕਿਸੇ ਦਾ ਕਹਿੰਦਾ ਦਿਲ ਕਰਦਾ ਮੈਂ ਸਮੋਕਿੰਗ ਕਰਨ ਨੂੰ ਮਨ ਕਰਦਾ, ਫਿਰ ਉਹ ਥੱਕ ਕੇ ਇਕਾਂਤ 'ਚ ਜਾਂਦਾ, ਓਪਨ ਇਹ ਸਮੋਕਿੰਗ ਏਰੀਆ ਦੇ ਵਿੱਚ ਸਮੋਕ ਕਰਦਾ, ਠੀਕ ਹੈ। ਇਹ ਉਹਦੀ ਉਹ ਇੱਕ ਕਿਸ ਲਈ ਕਰ ਰਿਹਾ?
ਉਹ ਕੰਫਰਟ ਲੈਣ ਲਈ ਕਰ ਰਿਹਾ। ਉੱਥੇ ਉੱਥੇ ਫਿਰ ਉਹਦਾ ਧਿਆਨ ਇਹ ਨਹੀਂ ਹੋਣਾ ਕਿ ਇਹ ਮੇਰੀ health ਨੂੰ ਵਿਗਾੜੇਗੀ ਜਾਂ ਸਵਾਰੇਗੀ, ਉਹ ਜਸਟ ਕੰਫਰਟ ਲੱਭ ਰਿਹਾ ਹੁੰਦਾ।
ਕਾਰਨ ਹੁੰਦਾ ਵੀ ਉਹਦੇ ਦਿਮਾਗ ਦਾ ਜਿਹੜੀ ਚਰਬੀ ਆ ਉਹ ਸੁੱਕ ਗਈ ਹੈ, ਯਾਨੀ ਫੈਟ ਦਿਮਾਗ ਚੋਂ ਉਸ ਵੇਲੇ ਤੱਕ ਲੈਵਲ ਲੋ ਹੋਇਆ ਹੁੰਦਾ।
ਹਾਂ, ਉਹ ਗਲੂਕੋਜ਼ ਲੈਵਲ ਘਟਦਾ, ਉਹਨੂੰ ਜਿਹੜਾ ਲੈਵਲ ਨੂੰ ਨਾਰਮਲ ਕਹਿ ਰਹੇ ਨੇ, ਉਹ ਗਲੂਕੋਜ਼ ਲੈਵਲ ਨੀਚੇ ਆ ਜਾਂਦਾ, ਤਾਂ ਉਹ ਉਹ ਉਹਨੂੰ ਇਨਹਾਂਸ ਕਰਨ ਵਾਸਤੇ ਫਿਰ ਬੰਦਾ ਇੱਧਰ ਨੂੰ ਜਾਂਦਾ, ਰਿਲੈਕਸ ਮੰਗਦਾ। ਤਾਂ ਜਦੋਂ ਅਸੀਂ ਗੁੱਡ ਫੈਟ ਲੈਂਦੇ ਹਾਂ ਤਾਂ ਗਲੂਕੋਜ਼ ਲੈਵਲ ਨੀਚੇ ਹੀ ਨਹੀਂ ਆਉਂਦਾ, ਉਹਦੇ ਕੋਲ ਕਪੈਸਿਟੀ ਬਹੁਤ ਹੁੰਦੀ ਹੈ, ਜਿੰਨਾ ਮਰਜ਼ੀ ਕੰਮ ਕਰਾ ਲਓ।
ਤੇ ਫਿਰ ਡਾਕਟਰ ਸਾਹਿਬ, ਮੈਨੂੰ ਤਾਂ ਲੱਗਦਾ ਇਹ ਜਨਤਕ ਹੋਣਾ ਚਾਹੀਦਾ ਨੁਸਖਾ, ਫਾਰਮੂਲਾ ਫੈਟ ਵਾਲਾ ਤੇ ਜੀ।
ਬਿਲਕੁਲ ਜਨਤਕ ਹੋਣਾ ਚਾਹੀਦਾ। ਆਲਰੇਡੀ ਦੇਖੋ ਹੈ ਹੀ ਜਨਤਕ ਹੈ, ਲੇਕਿਨ ਕੀ ਹੈਗਾ ਕਿ ਅਸੀਂ ਕਈ ਵਾਰੀ ਜਾਲ 'ਚ ਫਸੇ ਹੁੰਦੇ ਹਾਂ ਤਾਂ ਚੀਜ਼ਾਂ ਨਹੀਂ ਸਮਝ ਆਉਂਦੀਆਂ। ਸੋ ਇਹੀ ਸਾਡੀ ਸੰਸਥਾ ਵੈਲਬੀਇੰਗ health ਆਰਗੇਨਾਈਜੇਸ਼ਨ ਦੀ ਕੋਸ਼ਿਸ਼ ਹੈ ਕਿ ਇਹੀ ਦੱਬੀਆਂ ਹੋਈਆਂ ਚੀਜ਼ਾਂ ਸਾਡੇ ਪਰਿਵਾਰਾਂ ਤੱਕ, ਬੱਚਿਆਂ ਤੱਕ, ਬਜ਼ੁਰਗਾਂ ਤੱਕ, ਸਾਡੇ ਮੁਲਕ ਤੱਕ ਪਹੁੰਚਣੀਆਂ ਚਾਹੀਦੀਆਂ ਨੇ। ਜੀ ਜੀ ਜੀ।
ਫਿਰ ਪਹੁੰਚਾਉਣ ਦਾ ਕੁਝ ਹੀਲਾ ਸੋਚਿਆ ਜੀ?
ਦੇਖੋ, ਇਹਦੇ 'ਚ ਹੀਲਾ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਅਸੀਂ ਕਾਮਨਲੀ ਆਪਣੇ ਪੇਸ਼ੈਂਟ ਨੂੰ ਰਿਕਮੈਂਡ ਵੀ ਕਰਦੇ ਹਾਂ, ਉਹ ਹੈਗਾ ਦੇਸੀ ਗਾਂ ਦਾ ਦੇਸੀ ਘਿਓ, ਠੀਕ ਹੈ, ਜਾਂ ਮੱਝ ਦਾ ਦੇਸੀ ਘਿਓ, ਦੋਨੇ ਹੀ ਗੁੱਡ ਫੈਟ 'ਚ ਆਉਂਦੇ ਨੇ।
ਠੀਕ ਹੈ।
ਬਟ ਮੱਝ ਮੱਝ ਦੇ ਦੇਸੀ ਘਿਓ ਉਦੋਂ ਡਿਸਟਰਬ ਹੋ ਜਾਂਦਾ ਜਦੋਂ ਮੱਝ ਨੂੰ ਆਕਸੀਟੋਸਿਨ ਇੰਜੈਕਸ਼ਨ ਲਗਾਏ ਜਾਂਦੇ ਨੇ ਜਾਂ ਉਹਨੂੰ ਪੈਸਟੀਸਾਈਡ ਫਰਟੀਲਾਈਜ਼ਰ ਵਾਲਾ ਚਾਰਾ ਪਾਇਆ ਜਾਂਦਾ, ਤਾਂ ਉਹ ਮੱਝ ਦਾ ਜਿਹੜਾ ਲੀਵਰ ਹੈ ਉਹ ਇਸ ਤਰੀਕੇ ਦਾ ਹੁੰਦਾ ਕਿ ਜੋ ਖਾ ਰਹੀ ਉਹ ਹੰਡਰਡ ਪਰਸੈਂਟ ਦੁੱਧ 'ਚ ਆਏਗਾ। ਲੇਕਿਨ ਦੇਸੀ ਗਾਂ ਦਾ ਜਿਹੜਾ ਲੀਵਰ ਹੈ ਉਹ ਇਸ ਤਰ੍ਹਾਂ ਦਾ, ਜੋ ਖਾਏਗੀ ਉਹ ਲੀਵਰ ਤੱਕ ਫਿਲਟਰ ਹੋ ਕੇ ਅੱਗੇ ਫਿਰ ਦੁੱਧ ਤੱਕ ਜਾਂਦਾ ਹੈ। ਸੋ ਇਹ ਦੋ ਡਿਫਰੈਂਸ ਜਿਹੜੇ ਗੋਡ ਗਿਫਟਡ ਦੋਨੇ ਪਸ਼ੂਆਂ ਕੋਲ ਨੇ, ਇਸ ਕਰਕੇ ਗੁੱਡ ਫੈਟ ਪਹਿਲਾਂ ਇੱਥੋਂ ਹੀ ਲੈਂਦੇ ਸੀ ਸਾਡੇ ਬਜ਼ੁਰਗ ਗੁੱਡ ਫੈਟ।
ਇਸ ਤਰ੍ਹਾਂ ਦਾ ਦੁੱਧ ਕਿੱਥੋਂ ਲੈ ਕੇ ਜੀ? ਅੱਜ ਕੱਲ੍ਹ ਤਾਂ ਹਰੇਕ ਪਾਸੇ ਚਾਰੀ ਉਸੇ ਤਰੀਕੇ ਦਾ ਸਪਰੇਹਾਂ ਰੇਹਾ ਸਪਰੇਹਾਂ ਵਾਲਾ।
ਜੀ ਜੀ ਜੀ। ਤਾਂ ਇੱਕ ਤਾਂ ਇਹ ਹੈਗਾ ਕਿ ਜਾਂ ਤਾਂ ਤੁਸੀਂ ਦੇਸੀ ਗਾਂ ਦਾ ਦੇਸੀ ਘਿਓ ਖੁਦ ਅਗਰ ਕੋਈ ਕਰਦਾ ਤਾਂ ਜ਼ਰੂਰ ਇਸ ਇੱਧਰ ਨੂੰ ਆਵੇ। ਫੋਰ ਐਗਜ਼ਾਮਪਲ ਬਹੁਤ ਸਾਰੇ ਦਰਸ਼ਕ ਜਿਹੜੇ
ਤੁਸੀਂ ਅਵੇਲੇਬਲ ਕਰਵਾ ਸਕਦੇ ਹੋ, ਇਸ ਤਰ੍ਹਾਂ ਦਾ ਕੁਝ ਹੈ ਤੁਹਾਡੇ ਕੋਲ?
ਹਾਂ, ਅਸੀਂ ਆਲਰੇਡੀ ਪੇਸ਼ੈਂਟ ਨੂੰ ਦਿੰਦੇ ਹਾਂ ਜਿਹੜੇ ਸਾਨੂੰ ਪਤਾ। ਹੁਣ ਜਿਹੜੇ ਬੱਚੇ ਆ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਅੱਜ ਜਿਹੜਾ ਬੱਚਾ ਪੈਦਾ ਹੋ ਰਿਹਾ ਵਿਦਆਊਟ ਗੁੱਡ ਫੈਟ ਆਓ ਪੈਦਾ ਹੋਣ ਤੋਂ ਬਾਅਦ, ਠੀਕ ਹੈ, ਉਹਦੇ ਤੇ ਜਿਹੜੇ ਪੈਦਾ ਹੋਣ ਤੋਂ ਬਾਅਦ ਐਕਸਪੈਰੀਮੈਂਟ ਦਿੱਤੇ ਜਾਂਦੇ ਨੇ, ਉਹਦੇ ਨਾਲ ਉਹਦੇ ਅੰਦਰ ਗੁੱਡ ਫੈਟ ਜਿਹੜੀ ਥੋੜ੍ਹੀ ਬਹੁਤੀ ਹੁੰਦੀ ਵੀ ਹੈ ਜੋ ਮਾਂ ਦੇ ਗਰਭ ਤੋਂ ਆ ਜਾਂਦੀ, ਉਹ ਡਿਸਟਰੋਏ ਹੋ ਜਾਂਦੀ ਹੈ ਔਰ ਉਹਦੇ ਕਰਕੇ ਉਹ ਮੈਂਟਲੀ ਐਬਨੋਰਮਲ ਹੁੰਦਾ ਹੈ। ਜਿੰਨੇ ਬੱਚੇ ਹਾਈਪਰ ਐਗਰੈਸਿਵ ਐਕਟੀਵਿਟੀ 'ਚ ਨੇ, A D H D, autism, ਇਹ ਸਾਰੇ good fat, lack of good fat ਹੈ, ਠੀਕ ਹੈ, ਭਾਵ ਗੁੱਡ ਫੈਟ ਦੀ ਕਮੀ ਬ੍ਰੇਨ ਦੇ ਹਿੱਸੇ ਦੇ ਵਿੱਚ।
ਟੈਸਟ ਹੋ ਜਾਂਦੀ ਜੀ ਗੁੱਡ ਫੈਟ ਬੈਡ ਫੈਟ?
ਨਹੀਂ, ਇਹ ਟੈਸਟ ਤਾਂ ਦੇਖੋ ਨਾਰਮਲ ਉਹ liver L F L F T 'ਚ ਹੀ ਹੁੰਦੀ ਹੈ।
ਤੁਹਾਨੂੰ ਪਤਾ ਕਿਵੇਂ ਲੱਗੇ ਜੀ?
ਬਟ ਉਹਦੇ 'ਚ ਉਹਦੇ 'ਚ ਉਹਦੇ 'ਚ ਇਹ ਨਹੀਂ ਆਉਂਦੀ, ਉਹਦੇ 'ਚ ਐਲ ਡੀ ਐਲ ਔਰ ਐਚ ਡੀ ਐਲ ਹੀ ਆਉਂਦਾ। ਲੇਕਿਨ ਹੋਲ ਬਾਡੀ ਜਿਹੜੀ ਗੁੱਡ ਫੈਟ ਦੀ ਕੰਸੰਪਸ਼ਨ ਹੈਗੀ ਆ, ਉਹ ਕਿਉਂਕਿ ਆਇਨਿਕ ਫਾਰਮ 'ਚ ਬਾਡੀ ਯੂਜ਼ ਕਰਦੀ ਹੈ, ਤਾਂ I don't know ਕਿ ਉਹਦਾ ਕੋਈ ਟੈਸਟ ਹੋਏਗਾ ਕਿ ਨਹੀਂ ਹੋਏਗਾ। ਬਟ ਕੋਈ ਵੀ ਚੀਜ਼ ਤੁਸੀਂ, ਮੈਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਕਹਾਂ ਫਾਰੂਕੀ ਜੀ, ਤੁਸੀਂ ਨੱਬੇ ਦਿਨ ਸੌਰੀ ਨੱਬੇ ਦਿਨ ਤੁਸੀਂ ਅਨਾਰ ਦਾ ਜੂਸ ਪੀਓ, ਤੇ ਨੱਬੇ ਦਿਨ ਪੀਣ ਤੋਂ ਬਾਅਦ ਤੁਸੀਂ ਕੀ ਐਕਸਪੈਕਟ ਕਰ ਰਹੇ ਹੋ ਕਿ ਤੁਹਾਡੇ ਅੰਦਰ ਚੇਂਜ ਨਹੀਂ ਆਏਗਾ?
ਤੁਸੀਂ ਜੀ ਜੀ
ਆਏਗਾ ਨਾ। ਉਹ ਉਹੀ ਚੀਜ਼ ਹੈ। ਤੇ ਤੁਸੀਂ ਡਾਈਟ ਨੂੰ ਕਰਕੇ ਦੇਖੋ। ਮੈਂ
ਤੁਹਾਨੂੰ ਕਿਵੇਂ ਪਤਾ? ਮੇਰਾ ਸਵਾਲ ਇਹ ਹੈ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਵੀ ਤੁਸੀਂ ਰਿਕਮੈਂਡ ਕਰਦੇ ਹੋ ਗਾਂ ਦਾ ਦੇਸੀ ਘੀ, ਤੁਹਾਨੂੰ ਕਿਵੇਂ ਪਤਾ ਲੱਗਦਾ ਜੀ ਵੀ ਇਸ ਬੰਦੇ ਅੰਦਰ ਜਿਹੜੀ ਬੈਡ ਫੈਟ ਵਧੀ ਹੋਈ ਹੈ ਔਰ ਗੁੱਡ ਫੈਟ ਦੀ ਘਾਟ ਹੈ?
ਜੀ।
ਉਹ ਤੁਸੀਂ ਕਿਵੇਂ ਦੇਖਦੇ ਹੋ ਜੀ?
ਉਹਦੇ ਸਿੰਪਟਮ ਤੋਂ।
ਕਿਵੇਂ ਜੀ?
ਜੇ ਨੀਂਦ ਨਹੀਂ ਆ ਰਹੀ, ਡਿਪਰੈਸ ਹੋ, ਐਂਜ਼ਾਈਟੀ ਹੈ, ਮੂਡ ਸਵਿੰਗ ਹੋ ਰਿਹਾ, ਤਾਂ ਗੁੱਡ ਫੈਟ ਘਟੀ ਹੋਈ ਹੈ। ਗੁੱਡ ਹਾਰਮੋਨਸ ਘਟੇ ਹੋਏ ਹੈ। ਖੁਸ਼ੀ ਨਹੀਂ ਖੁਸ਼ੀ ਨਹੀਂ ਆ ਰਹੀ ਤਾਂ ਗੁੱਡ ਫੈਟ ਘਟੀ ਹੋਈ ਹੈ। ਬੈਡ ਕੋਲੇਸਟ੍ਰੋਲ ਆ ਰਿਹਾ, ਵਧਿਆ ਹੋਇਆ, ਤਾਂ it means good fat ਘਟੀ ਹੋਈ ਹੈ। ਲੀਵਰ ਫੈਟੀ, ਗੁੱਡ ਫੈਟ ਜਦੋਂ ਘਟਦੀ ਹੈ ਨਾ ਫਾਰੂਕੀ ਜੀ, ਸਭ ਤੋਂ ਪਹਿਲਾਂ ਮਰਦਾ ਲੀਵਰ, ਕਿਉਂਕਿ ਲੀਵਰ ਦਾ ਤਾਂ ਸਾਥੀ ਹੈ ਗੁੱਡ ਫੈਟ ਜੀ। ਲੀਵਰ ਦੇ ਜੋ- ਜਿਹੜੇ ਜਿੰਨੇ ਵੀ ਗੈਸਟ੍ਰਿਕ ਜੂਸਸ ਨੇ, ਉਹਨਾਂ ਦੀ ਕੁਆਲਿਟੀ ਗੁੱਡ ਫੈਟ ਨੇ ਬੈਟਰ ਕਰ ਦੇਣੀ ਹੈ। ਉਹਦੇ ਨਾਲ ਪਿੱਤੇ ਦੀ ਲਾਈਫ ਬਣਦੀ ਹੈ, ਆਂਤੜੀਆਂ ਦੀ ਲਾਈਫ ਬਣਦੀ ਹੈ, ਪੇਟ ਦੀ ਲਾਈਫ ਬਣਦੀ ਹੈ, ਠੀਕ ਹੈ, ਸਭ ਦੀ ਲਾਈਫ ਬਣਦੀ ਹੈ।
ਤੇ ਫਿਰ ਡਾਕਟਰ ਸਾਹਿਬ, ਕੋਈ ਨੁਸਖਾ ਫਾਰਮੂਲਾ ਦਿਓ ਜਿਹਦੇ ਨਾਲ ਸਾਡੇ ਗੁੱਡ ਫੈਟ ਬਣੇ ਜੀ, ਫਿਰ ਸਸਤਾ ਵੀ ਹੋਵੇ, ਟਿਕਾਊ ਵੀ ਹੋਵੇ।
ਜੀ ਜੀ,
ਤੁਹਾਡੀ ਖਾਸੀਅਤ ਤਾਂ ਇਹੀ ਹੈ।
ਉਸੇ ਲਈ ਉਸੇ ਲਈ ਬਿਲਕੁਲ ਉਸੇ ਲਈ ਫਾਰੂਕੀ ਜੀ, ਅ, ਤੁਹਾਨੂੰ ਪਤਾ ਹੈ ਕਿ ਅ, ਆਪਾਂ ਸਰਦੀਆਂ ਦੇ ਵਿੰਟਰ ਸੀਜ਼ਨ ਦੇ ਵਿੱਚ ਹਾਂ ਤਕਰੀਬਨ ਮਹੀਨਾਵਾਰ ਫ੍ਰੀ ਕੈਂਪ ਆਰਗੇਨਾਈਜ਼ ਕਰਦੇ ਹਾਂ ਆਪਣੀ ਸੰਸਥਾ ਵੱਲੋਂ। ਤਾਂ ਉਸੇ ਵਾਸਤੇ ਹੀ ਜਿਵੇਂ ਕਿ ਲਾਸਟ ਆਪਾਂ ਕੈਂਪ ਫਿਨਿਸ਼ ਕੀਤਾ ਹੈ ਸ੍ਰੀ amritsar ਸਾਹਿਬ ਦੇ ਵਿੱਚ, ਉੱਥੇ ਪਬਲਿਕ ਆਈ, ਲੋਕ ਆਏ, ਪਿਆਰ ਦਿੱਤਾ ਉਹਨਾਂ ਨੂੰ। ਆਪਾਂ ਕੈਂਸਰ ਦਾ ਫਾਰਮੂਲਾ ਗ੍ਰੀਨ ਐਪਲ ਵਾਲਾ ਉਹ ਉਹਨਾਂ ਨੂੰ ਲਿਖਵਾਇਆ। ਤਾਂ ਸੈਕਿੰਡ ਜਿਹੜਾ ਕੈਂਪ ਹੈ ਉਹ ਤੀਹ ਅ, ਨਵੰਬਰ ਨੂੰ ਅ, ਦਿਨ ਸ਼ਨੀਵਾਰ ਗਿਆਰਾਂ ਵਜੇ ਆਪਣੇ ਲੁਧਿਆਣਾ ਰਿਸਰਚ ਸੈਂਟਰ ਤੇ ਲੱਗਣ ਜਾ ਰਿਹਾ। ਉਹ ਉਸ ਅਸ- ਦੇਖੋ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਖਬਰਾਂ ਦੀ ਤਰ੍ਹਾਂ ਨਾ ਛੱਡ ਦਈਏ। ਦੇਖੋ, ਅਗਰ ਤਾਂ ਆਪਾਂ ਕੈਮਰੇ ਤੇ ਬੋਲ ਦਈਏ ਤਾਂ ਉਹਦੇ ਲਈ ਲੋਕਾਂ ਲਈ ਜਿਵੇਂ ਹਜ਼ਾਰਾਂ ਹੋਰ ਚੱਲ ਰਹੀਆਂ ਨੇ ਵੀਡੀਓ, ਇਹ ਵੀ ਵਿੱਚ ਇੱਕ ਵੀਡੀਓ ਤੁਰੀ ਫਿਰੂਗੀ। ਲੇਕਿਨ ਅਸੀਂ ਸਾਡੀ ਕੋਸ਼ਿਸ਼ ਹੈ ਕਿ ਲੋਕ ਵਲੰਟੀਅਰਲੀ ਇੱਧਰ ਨੂੰ ਆਉਣ। ਔਰ ਫ੍ਰੀ ਕੈਂਪ ਰੱਖਣ ਦਾ ਮਕਸਦ ਹੀ ਇਹ ਹੈ ਕਿ ਜਿਹੜੇ ਲੋਕ ਕਈ ਬਹੁਤ ਸਾਰੇ ਲੋਕ ਵੀਡੀਓ ਦੇਖਦੇ ਨੇ ਆਪਣੀ, ਲੇਕਿਨ ਉਹ ਘਰੇ ਬੈਠੇ ਅਲੱਗ-ਅਲੱਗ ਇੱਕ ਪਰਸੈਪਸ਼ਨ ਹੁੰਦੀ ਹੈ, ਪਤਾ ਨਹੀਂ ਯਾਰ ਕਿੰਨੇ ਪੈਸੇ ਲੈਂਦੇ ਨੇ, ਕੀ ਕੁਛ ਕਰਦੇ ਨੇ, ਠੀਕ ਹੈ। ਤਾਂ ਫ੍ਰੀ ਕੈਂਪ 'ਚ ਅਗਲਾ ਹੌਸਲਾ ਕਰ ਲੈਂਦਾ, ਯਾਰ ਉਹਨਾਂ ਕਿਹੜਾ ਪੈਸੇ ਲੈਣੇ, ਇੱਕ ਵਾਰੀ ਚੱਲੀਏ ਅਸੀਂ ਦੇਖਦੇ ਕੀ ਮੇਲਾ ਲਾਇਆ ਨਾ। ਉਹ ਜਦੋਂ ਫਿਰ ਆਉਂਦੇ ਨੇ ਉੱਥੇ ਆਪਾਂ ਜਿਹੜੇ ਉਹਨਾਂ ਨੂੰ ਆਪਣੀ ਰਿਸਰਚ ਦੇ ਮੁਤਾਬਕ ਫਾਰਮੂਲੇ ਦਿੰਦੇ ਆ, ਉਹ ਲਿਖ ਕੇ ਲੈ ਕੇ ਜਾਂਦੇ ਨੇ, ਘਰੇ ਯੂਜ਼ ਕਰਦੇ ਆ। ਉਸ ਤੋਂ ਬਾਅਦ ਜਿਹੜਾ ਆਰਾਮ ਆਉਂਦਾ, ਫਿਰ ਆਉਂਦੇ ਨੇ ਸਾਡੇ ਆਪਣੇ ਕੋਲ ਇੱਧਰ ਓਪੀਡੀ ਦੇ ਵਿੱਚ ਔਰ ਮੈਨੂੰ ਫੀਡਬੈਕ ਦਿੰਦੇ, ਡਾਕਟਰ ਸਾਹਿਬ ਮੈਂ ਉਦੋਂ ਤਾਂ ਬਹੁਤ ਠੀਕ ਹਾਂ, ਮੈਂ ਬਹੁਤ ਖੁਸ਼ ਹਾਂ। ਤੇ ਇਹੀ ਸਭ ਤੋਂ ਵੱਡੀ ਸਾਨੂੰ ਖੁਸ਼ੀ ਦਿੰਦੀ ਹੈ ਵੀ ਸਾਡਾ ਜਿਹੜਾ ਇਹ ਉਪਰਾਲਾ ਹੈ, ਦਸਵੰਧ ਹੈ। ਫ੍ਰੀ ਕੈਂਪ ਦਾ ਮਕਸਦ ਜੋ ਅਸੀਂ ਗਿਆਨ ਦੀ ਪੂੰਜੀ 'ਚ ਕਮਾਇਆ ਤੇ ਜੋ ਅਸੀਂ ਆਪਣਾ ਪੈਸੇ ਦੀ ਵੈਲਥ ਦੀ ਪੂੰਜੀ 'ਚ ਕਮਾਇਆ, ਉਹਦਾ ਦਸਵੰਧ ਹੈ। ਠੀਕ ਹੈ, ਅਸੀਂ ਉਹ ਦਸਵੰਧ ਦੇ ਰੂਪ 'ਚ ਆਪਾਂ ਆਪਾਂ ਕੈਂਪ ਲਗਾਉਂਦੇ ਹਾਂ, ਜਿਹਦੇ 'ਚ ਫ੍ਰੀ ਮੈਡੀਸਨਸ ਇਲੈਕਟ੍ਰੋ ਹੋਮੋਪੈਥੀ ਦੀਆਂ, ਠੀਕ ਹੈ, ਸਪੈਜਰਿਕ ਐਸੈਂਸ ਦੀਆਂ, ਉਸ ਤੋਂ ਬਾਅਦ ਨੰਬਰ ਆਫ ਥੈਰੇਪੀਜ਼ ਸਰਵਾਈਕਲ ਦੀਆਂ, ਲੰਬਰ ਸਪੌਂਡੀਲਾਈਸਿਸ ਜਿਹਨੇ ਮਣਕੇ ਦੱਬੇ ਹੋਏ ਆ, ਨੀ ਪੇਨ ਦੀਆਂ, ਉਹਦੀਆਂ ਥੈਰੇਪੀਜ਼ ਫ੍ਰੀ ਆਫ ਕਾਸਟ ਕੀਤੀਆਂ ਜਾਂਦੀਆਂ ਨੇ ਆਪਣੇ ਡਾਕਟਰ ਜਿਹਨੇ ਵੀ ਐਕਸਪਰਟ ਨੇ ਉਹਨਾਂ ਵੱਲੋਂ। ਤੋਂ ਇਹ ਔਰ ਤੀਸਰੀ ਵੱਡੀ ਚੀਜ਼ ਕੀ ਹੈ, ਇਸ ਵਾਰ ਲੁਧਿਆਣੇ ਦੇ ਕੈਂਪ ਦੇ ਵਿੱਚ ਸਪੈਸ਼ਲ ਡਾਕਟਰ ਭੁੱਲਰ ਦੀ ਕਲਾਸ ਆਰਗੇਨਾਈਜ਼ ਕੀਤੀ ਜਾ ਰਹੀ ਹੈ। ਠੀਕ ਹੈ, ਤਾਂ ਉਸ ਕਿਉਂਕਿ ਆਲਰੇਡੀ ਲੋਕ ਡਾਕਟਰ ਭੁੱਲਰ ਦੀ ਕਲਾਸ ਨੂੰ ਫੋਲੋ ਕਰਦੇ ਨੇ, ਤਾਂ ਇਸ ਵਾਰ ਸਪੈਸ਼ਲ ਆਰਗੇਨਾਈਜ਼ ਕੀਤੀ ਜਾ ਰਹੀ, ਜਿਹਦੇ ਵਿੱਚ ਸਰਦੀਆਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਘਰਾਂ 'ਚ ਤਾਂ ਪਹੁੰਚ ਗਈਆਂ ਨੇ, ਬਟ ਉਹਨੂੰ ਮੈਡੀਸਨ ਲੈਵਲ ਤੱਕ ਉਹਨਾਂ ਨੇ ਕਿਵੇਂ ਲੈ ਕੇ ਜਾਣਾ, ਇਹ ਸਪੈਸ਼ਲੀ ਨੋਟ ਕਰਵਾਈ ਜਾਏਗੀ। ਫੋਰ ਐਗਜ਼ਾਮਪਲ,
ਮਤਲਬ ਜਿਹੜੇ ਜਿਹੜੇ ਲੋਕ ਪੇ ਕਰਕੇ ਤੁਹਾਡੇ ਕੋਲੋਂ ਨੁਸਖੇ ਫਾਰਮੂਲੇ ਲੈਂਦੇ ਨੇ, ਇਸ ਕੈਂਪ ਦੇ ਵਿੱਚ ਤੁਸੀਂ ਉਹ ਮੁਫਤ ਚ ਵੰਡਣ ਵਾਲੇ ਹੋ?
ਉਹ ਮੁਫਤ 'ਚ ਵੰਡਣ ਵਾਲੇ, ਉਹਦਾ ਲੰਗਰ ਲੱਗਣਾ, ਗਿਆਨ ਦਾ ਵੀ ਲੰਗਰ ਲੱਗੇਗਾ, ਠੀਕ ਹੈ। ਤਾਂ ਸਰਦੀਆਂ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਨਵੀਆਂ ਆਉਂਦੀਆਂ ਨੇ। ਫੋਰ ਐਗਜ਼ਾਮਪਲ, ਗਾਜਰ ਸਾਡੀ ਸਬਜ਼ੀ 'ਚ ਐਡ ਹੋ ਜਾਂਦੀ ਹੈ, ਲੇਕਿਨ ਗਾਜਰ ਅਸੀਂ ਸਬਜ਼ੀ 'ਚ ਹੀ ਤਾਂ ਖਾਂਦੇ ਹਾਂ, ਤੇ ਸਬਜ਼ੀ ਤੁਸੀਂ ਕਿੰਨੇ ਖਾ ਲਓਗੇ? ਇੱਕ ਕੌਲੀ ਉਹਦੇ 'ਚ ਕਿੰਨੇ ਗ੍ਰਾਮ ਖਾ ਲਓਗੇ? ਲੇਕਿਨ ਅਕੋਰਡਿੰਗ ਟੂ ਨੈਚੁਰਲ ਸਾਇੰਸ ਗਾਜਰ ਤੁਸੀਂ ਇੱਕ ਪਾਰਟਿਕੂਲਰ ਕੁਆਂਟੀਟੀ, ਭਾਵ ਇੱਕ ਇੰਨੇ ਗ੍ਰਾਮ, ਉਹ ਕਿੰਨੀ ਹੋਏਗੀ ਉਹ ਤਾਂ ਮੈਂ ਉਦੋਂ ਹੀ ਉੱਥੇ ਲਿਖਵਾਉਂਗਾ।
ਗੁੱਡ ਫੈਟ ਹੁੰਦੀ ਹੈ ਜੀ ਗਾਜਰ 'ਚ?
ਗਾਜਰ 'ਚ ਗੁੱਡ ਫੈਟ ਤਾਂ ਹੁੰਦੀ ਹੁੰਦੀ ਹੈ, ਉਹਦੇ 'ਚ ਵਿਟਾਮਿਨ ਏ ਸਭ ਤੋਂ ਜ਼ਿਆਦਾ ਹੁੰਦਾ, ਪਰ ਉਹ ਕਿੱਥੇ ਜਾ ਕੇ ਦਵਾਈ ਬਣੇਗਾ, ਕਿੰਨੀ ਮਾਤਰਾ 'ਚ, ਉਹ ਉਸ ਤੇ ਲਿਖਵਾਵਾਂਗੇ ਅਸੀਂ। ਖਜੂਰ ਇੰਟਰ ਕਰ ਗਈ ਹੈ, ਖਜੂਰ ਇੰਟਰ ਕਰ ਗਈ, ਖਜੂਰ ਗੁੱਡ ਮਿੱਠਾ ਹੈ, ਚੰਗਾ ਮਿੱਠਾ ਹੈ, ਗੁੱਡ ਸ਼ੂਗਰ ਆ ਉਹਦੇ ਵਿੱਚ।
ਤੁਹਾਨੂੰ ਸ਼ੇਖਾਂ ਨੇ ਵੀ ਉੱਥੇ ਤੋਹਫੇ ਦਿੱਤੇ ਨੇ ਜੀ ਖਜੂਰ ਦੇ।
ਜੀ ਜੀ, ਉਹ ਕਿਆ ਬਾਤ, ਉਹ ਬਿਲਕੁਲ ਗੁੱਡ ਫੈਟ ਹੈ। ਔਰ ਖਜੂਰ ਖਾ ਕੇ ਤੁਸੀਂ ਜਿਹਨੇ ਟਾਈਪ ਟੂ ਡਾਇਬਟਿਕ ਪੇਸ਼ੈਂਟ ਨੇ, ਉਹ ਖਜੂਰ ਨੂੰ ਕਿਵੇਂ ਖਾ ਕੇ ਆਪਣੀ ਸ਼ੂਗਰ ਨਾਰਮਲ ਕਰ ਸਕਦੇ ਨੇ, ਇਹ ਦੱਸਾਂਗੇ ਉਦੋਂ।
ਮਿੱਠਾ ਖਾ ਕੇ,
ਮਿੱਠਾ ਖਾ ਕੇ, ਬਿਲਕੁਲ ਸ਼ੂਗਰ ਦਾ ਮਿੱਠਾ ਖਾ ਕੇ, ਠੀਕ ਹੈ। ਤੀਸਰੇ ਨੰਬਰ ਦੇ ਉੱਪਰ ਸਰਦੀਆਂ ਦੇ ਵਿੱਚ ਕਿਹੜਾ ਆਇਲ ਤੁਸੀਂ ਯੂਜ਼ ਕਰਨਾ ਹੈ ਆਪਣੀ ਬਾਡੀ ਦੇ ਉੱਪਰ, ਤੇ ਸਾਰਾ ਸਭ ਕੁਝ ਦੱਸਿਆ। ਔਰ ਚੌਥੇ ਨੰਬਰ ਦੇ ਉੱਪਰ ਜਿਹੜੀ ਵੱਡੀ ਚੀਜ਼ ਦੱਸਣ ਜਾ ਰਹੇ ਹਾਂ ਕਿ ਘਰੇ ਬੈਠ ਕੇ ਤੁਸੀਂ ਗੁੱਡ ਫੈਟ ਤਿਆਰ ਕਿਵੇਂ ਕਰਨੀ ਹੈ।
ਅੱਜ ਦੱਸ ਦਿਓ ਜੀ।
ਨੋ ਸਰ, ਜਿਹੜਾ ਖਜ਼ਾਨਾ ਹੈ ਨਾ, ਉਹ ਖੋਜੀ ਦੀ ਝੋਲੀ ਜਾਣਾ ਚਾਹੀਦਾ, ਮੌਜੀ ਦੀ ਝੋਲੀ ਨਹੀਂ ਜਾਣਾ ਚਾਹੀਦਾ। ਅੱਜ ਦੱਸਾਂਗੇ ਤਾਂ ਸੋਸ਼ਲ ਮੀਡੀਆ ਤੇ ਬਹੁਤ ਹੀ ਬਹੁਤੇ ਮੇਰੇ ਵਰਗੇ ਮੌਜੀ ਨੇ ਟਾਈਮ ਪਾਸ ਵਾਲੇ। ਖੋਜੀ ਚੱਲ ਕੇ ਆਏਗਾ, ਚੱਲ ਕੇ ਆਏਗਾ, ਚੌਵੀ ਕੈਰਟ ਗੋਲਡ ਉਹਦੀ ਕਾਪੀ ਤੇ ਲਿਖ ਕੇ ਲਿਖਵਾ ਕੇ ਭੇਜਾਂਗੇ। ਆਉਣ ਵਾਲੀਆਂ ਪੀੜ੍ਹੀਆਂ ਵੀ ਉਸ ਗੋਲਡ ਦਾ ਆਨੰਦ ਲੈਣਗੀਆਂ। ਉਹ ਜਿਹੜਾ ਗਿਆਨ ਉਹਦਾ ਬਾਪੂ ਦਾ, ਉਹਦੀ ਮਦਰ, ਉਹਦਾ ਬ੍ਰਦਰ ਜਾਂ ਉਹਦੀ ਸਿਸਟਰ ਉਹ ਡਾਇਰੀ ਤਿਆਰ ਕਰਕੇ ਰੱਖ ਕੇ ਜਾਏਗਾ ਨਾ ਕਿ ਬੇਟਾ ਇਹਦੇ 'ਚ ਸਾਰਾ ਉਹ ਲਿਖੀਆਂ ਹੋਈਆਂ ਨੇ ਜੋ ਨੈਚੁਰਲ ਸਾਇੰਸ ਦੀ ਰਿਸਰਚ ਦੇ ਵਿੱਚ ਪਾਈਆਂ ਗਈਆਂ, ਇਹਨਾਂ ਨੂੰ ਰੋਜ਼ ਇੱਕ ਵਾਰੀ ਪੜ੍ਹ ਲਿਆ ਕਰਿਓ, ਤਾਂ ਉਹਦੇ ਉਹ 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 ਦੌਲਤ ਬਣ ਜਾਏਗੀ ਉਹ ਚੀਜ਼। ਸੋ ਇਹ ਚੀਜ਼ਾਂ ਅਸੀਂ ਖੋਜੀ ਇਨਸਾਨ ਨੂੰ ਦਿੰਦੇ ਹਾਂ, ਉਹਦੇ ਵਾਸਤੇ ਸਾਨੂੰ ਕੋਈ ਲਾਲਚ ਨਹੀਂ ਕਿ ਸਾਨੂੰ ਵਿਊ ਆਉਣ ਤੇ ਅਸੀਂ ਇੱਥੇ ਬੋਲ ਜਾਈਏ। ਬਹੁਤ ਭੰਡਾਰ ਹੈ, ਲੇਕਿਨ ਅਸੀਂ ਕਦੀ ਵੀ ਗਿਆਨ ਨੂੰ ਜਿਹੜਾ ਹੈਗਾ ਵੇਸਟ ਨਹੀਂ ਕਰਨਾ ਚਾਹੁੰਦੇ। ਅਸੀਂ ਜੇ ਉਹਦਾ ਬਹੁਤ ਮੁੱਲ ਨਹੀਂ ਲੈਣਾ, ਲੇਕਿਨ ਕਮ ਸੇ ਕਮ ਉਸ ਇਨਸਾਨ ਨੂੰ ਦਈਏ ਜਿਹੜਾ ਉਹਦੀ ਜਿਹੜਾ ਉਹਦੀ ਕਦਰ ਕਰੇ। ਸੋ ਇਸ ਕਰਕੇ
ਨੁਸਖਾ ਕੀ ਦੇਣਾ ਜੀ ਫਿਰ ਉਦੋਂ ਗੁੱਡ ਫੈਟ ਵਾਲਾ?
ਹਾਂ, ਗੁੱਡ ਫੈਟ ਵਾਲਾ ਦੇਖੋ ਨੁਸਖਾ ਕੀ ਹੈ, ਕਿਹੜੀ ਕਿਹੜੀ ਚੀਜ਼ਾਂ ਉਹ 'ਚ ਐਡ ਹੋਣੀਆਂ ਔਰ ਕਿਵੇਂ ਬਣਾਉਣੀਆਂ। ਨਾਰਮਲੀ ਮੈਂ ਸ਼ਾਰਟ 'ਚ ਗੱਲ ਕਰਾਂ ਤਾਂ ਫਰੂਕੀ ਜੀ, ਗੁੱਡ ਫੈਟ ਅਸੀਂ ਦੇਸੀ ਘਿਓ ਹੈ ਜਿਹੜਾ, ਉਹ ਅਸੀਂ ਪੇਸ਼ੈਂਟ ਨੂੰ ਰਿਕਮੈਂਡ ਕਰਦੇ ਹਾਂ ਐਜ਼ ਏ ਗੁੱਡ ਫੈਟ ਦੇਸੀ ਗਾਂ ਦਾ, ਉਹ ਅਸੀਂ ਪੇਸ਼ੈਂਟ ਨੂੰ ਸਪੈਸ਼ਲੀ ਰਿਕਮੈਂਡ ਕਰਦੇ ਹਾਂ ਔਰ ਅਸੀਂ ਮੰਗਵਾ ਕੇ ਵੀ ਦਿੰਦੇ ਹਾਂ। ਬਟ ਉਹ ਪੈਂਤੀ ਸੌ ਰੁਪਏ ਕਿਲੋ ਪੈਂਦਾ ਹੈ।
ਠੀਕ ਹੈ, ਉਹ ਕਿਲੋ ਪੈਂਦਾ, ਉਹ ਹਰ ਬੰਦਾ ਅਫੋਰਡ ਨਹੀਂ ਕਰੇਗਾ, ਗਰੀਬ ਕਿਵੇਂ ਲੈ ਲਏਗਾ? ਬਟ ਜਿਹੜੀ
ਤੁਹਾਡਾ ਤੁਹਾਡੇ ਨਾਲ ਤਾਂ ਪੈਂਤੀ ਸੌ ਨਹੀਂ, ਤੁਹਾਡੇ ਨਾਲ ਤਾਂ ਪੈਂਤੀ ਰੁਪਏ ਜੁੜੇ ਹੋਏ ਨੇ ਜੀ।
ਹਾਂ, ਮੈਂ ਉਹੀ ਉਹੀ ਕਹਿ ਰਿਹਾ, ਜਿਹੜੀ ਚੀਜ਼ ਅਸੀਂ ਆਲਰੇਡੀ ਉਹ ਦੇ ਰਹੇ ਹਾਂ ਪੇਸ਼ੈਂਟ ਨੂੰ, ਕਿਉਂਕਿ ਪੇਸ਼ੈਂਟ ਦੁਖੀ, ਸਾਨੂੰ ਪਤਾ ਉਹਨੂੰ ਮਾਰਕੀਟ ਚੋਂ ਨਹੀਂ ਮਿਲਣ ਵਾਲਾ, ਲੇਕਿਨ ਇੱਕ ਨੈਚੁਰਲ ਸਾਇੰਸ ਐਕਸਪਰਟ ਡਾਕਟਰ ਉਹਨੂੰ ਰਿਕਮੈਂਡ ਕਰ ਰਿਹਾ ਤਾਂ ਕ੍ਰੈਡੀਬਿਲਟੀ ਸਾਡੀ ਬਣਦੀ ਹੈ, ਤਾਂ ਅਸੀਂ ਉੱਥੇ ਦਿੰਦੇ ਹਾਂ। ਲੇਕਿਨ ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹ ਉਹਦੇ ਤੋਂ ਵੀ ਬੈਸਟ ਅਫੋਰਡੇਬਲ ਇੱਕ ਹੱਲ ਦਈਏ, ਪੈਂਤੀ ਸੌ ਨਹੀਂ, ਸਿਰਫ ਪੈਂਤੀ ਰੁਪਏ ਖਰਚ ਕੇ।
ਠੀਕ ਹੈ।
ਅੱਛਾ, ਮੈਂ ਗੱਲ ਇਹ ਕਹਿ ਰਿਹਾ, ਮੈਂ ਖਾਲੀ ਵਿਊ ਲੈਣ ਵਾਸਤੇ ਪੈਂਤੀ ਨਹੀਂ ਬੋਲ ਰਿਹਾ ਕਿ ਪੈਂਤੀ ਦੇਖ ਕੇ ਛੇਤੀ ਦੇਖੋਗੇ ਪੂਰੀ ਵੀਡੀਓ, ਉਹ ਪੈਂਤੀ ਹੀ ਲੱਗਣਗੇ ਇਹਨਾਂ ਦੇ।
ਅੱਛਾ, ਕੀ ਕੀ ਕਰਨਾ ਕੀ ਹੈ ਜੀ?
ਉਹ ਜੋ ਹੋਏਗਾ ਉਹ ਡਾਇਰੀ ਪੈਨ ਲੈ ਕੇ ਆਇਓ, ਉਦੋਂ ਦੱਸਾਂਗੇ।
ਅੱਛਾ, ਇਹ ਤਾਂ ਦੱਸ ਦਿਓ ਵੀ ਦਿਖਾਓਗੇ ਕੀ?
ਉਹਦੇ ਉਹਦੇ ਵਿੱਚ ਉਹਨੂੰ ਬਣਾਉਣ ਦਾ ਤਰੀਕਾ ਦੱਸਾਂਗੇ।
ਅੱਛਾ,
ਹਾਂਜੀ, ਉਹਨੂੰ ਬਣਾਉਣ ਦਾ ਤਰੀਕਾ ਦੱਸਾਂਗੇ। ਉਹ ਉਹਦੇ ਵਿੱਚੋਂ ਕੁਛ ਹਿੱਸਾ ਆ ਤੁਹਾਡੇ ਸਾਹਮਣੇ ਆ।
ਇਹ ਇਹ ਕੀ ਹੈ ਜੀ?
ਇਹ ਆਲਰੇਡੀ ਸਰ ਇਹ ਸੀਡ ਨੇ, ਇਹ ਸੀਡ ਨੇ, ਇਹ ਕਿਹੜੇ ਨੇ?
ਅੱਛਾ,
ਨੋ ਡਾਊਟ ਦੇਖਣ ਵਾਲਿਆਂ ਨੂੰ ਕਿਸੇ ਨੂੰ ਤਿਲ ਲੱਗ ਰਹੇ ਹੋਣਗੇ, ਕਿਸੇ ਨੂੰ ਇਹ ਸ਼ੀਆ ਸੀਡ ਲੱਗ ਰਹੇ ਹੋਣਗੇ, ਕਿਸੇ ਨੂੰ ਅਲਸੀ ਲੱਗ ਰਹੀ ਹੋਊਗੀ, ਲੇਕਿਨ ਇਹ ਸੀਡ ਨੇ ਇੱਕ ਫਰੂਟ ਦੇ, ਠੀਕ ਹੈ, ਫਰੂਟ ਦੇ ਸੀਡ ਹੈ, ਡਰਾਈ ਸੀਡ ਹੈ।
ਓਕੇ,
ਇਹਨਾਂ ਇਹਨਾਂ ਸੀਡ ਦਾ ਉਹਦੇ 'ਚ ਬਹੁਤ ਵੱਡਾ ਰੋਲ ਹੈਗਾ। ਮਾਤਰ ਪੈਂਤੀ ਰੁਪਏ ਦੇ ਵਿੱਚ ਤੁਸੀਂ ਆਪਣੇ ਘਰੇ ਗੁੱਡ ਫੈਟ ਤਿਆਰ ਕਰੋਗੇ, ਠੀਕ ਹੈ।
ਕਿਆ
ਔਰ ਜੋ ਇਹ ਇਹ ਤਾਂ ਸਿਰਫ ਉਹਦਾ ਸਮੱਗਰੀ ਦਾ ਇੱਕ ਹਿੱਸਾ ਹੈ, ਚਾਰ ਹਿੱਸੇ 'ਚ ਹੋਰ ਐਡ ਹੁੰਦੇ ਨੇ, ਉਹ ਕਿਹੜੇ ਨੇ ਉਹਦੇ ਬਾਰੇ ਆਪਾਂ ਕੈਂਪ ਦੇ ਵਿੱਚ ਡਾਇਰੀ ਦੇ ਉੱਤੇ ਨੋਟ ਕਰਵਾਵਾਂਗੇ।
ਠੀਕ ਹੈ, ਓਕੇ। ਕਿੰਨੀ ਤਰੀਕ ਨੂੰ?
ਤੀਹ ਤਰੀਕ ਦਾ ਕੈਂਪ ਹੈ, ਦਿਨ ਸ਼ਨੀਵਾਰ ਹੈ, ਟਾਈਮ ਗਿਆਰਾਂ ਵਜੇ ਹੈ, ਜਗ੍ਹਾ ਲੁਧਿਆਣਾ ਹੈ।
ਠੀਕ ਹੈ, ਲੁਧਿਆਣੇ ਕਿੱਥੇ ਜੀ?
ਹਾਂ, ਲੁਧਿਆਣਾ ਗੁਲਾਟੀ ਚੌਂਕ ਦੇ ਵਿੱਚ ਆਪਣੇ ਰਿਸਰਚ ਸੈਂਟਰ ਹੈ, ਮਾਡਲ ਟਾਊਨ ਦੇ ਵਿੱਚ। ਉੱਥੇ ਸੰਗਤ ਗਿਆਰਾਂ ਵਜੇ ਪਹੁੰਚੇ ਔਰ ਬਕਾਇਦਾ ਤਿੰਨ ਤਿੰਨ ਤੋਂ ਚਾਰ ਵਜੇ ਤੱਕ ਕੈਂਪ ਚੱਲਣਾ, ਕਿਉਂਕਿ ਸਰਦੀਆਂ ਦੇ ਦਿਨ। ਬਕਾਇਦਾ ਡਾਕਟਰ ਭੁੱਲਰ ਦੀ ਕਲਾਸ ਹੋਣੀ ਇਹਦੇ ਵਿੱਚ ਇੱਕ ਤੋਂ ਡੇਢ ਘੰਟਾ। ਉਹ ਕਲਾਸ ਹੀ ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ ਡਾਕਟਰ ਬਣਾਏਗੀ, ਤੁਹਾਨੂੰ ਤੰਦਰੁਸਤ ਰੱਖਣ ਵਾਲਾ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਗੁਲਾਟੀ ਚੌਂਕ ਜੇਕਰ ਪਹੁੰਚਣਾ ਤਾਂ ਕਿਵੇਂ ਪਹੁੰਚ ਸਕਦਾ ਬੰਦਾ? ਮੰਨ ਲਓ ਬੱਸ ਸਟੈਂਡ ਤੋਂ ਜਾਂ ਸ਼ਹਿਰ ਦੇ ਕਿਸੇ ਕਿਸੇ ਪਾਸੇ ਹਿੱਸੇ ਵੀ ਕਿਵੇਂ ਪਹੁੰਚ ਕਿਵੇਂ ਕਰਨੀ ਹੈ ਜੀ? ਆਸਾਨ ਜਾਂ ਕੋਈ ਲੈਂਡਮਾਰਕ?
ਜੀ ਜੀ ਇਹ ਬਹੁਤ ਆਸਾਨ ਜੀ ਲੋਕੇਸ਼ਨ ਹੈ। ਬੱਸ ਸਟੈਂਡ ਤੇ ਜਦੋਂ ਤੁਸੀਂ ਉਤਰਦੇ ਹੋ ਤਾਂ ਮਾਡਲ ਟਾਊਨ ਗੁਲਾਟੀ ਚੌਂਕ, ਵੈਸੇ ਵੀ ਬੱਸ ਸਟੈਂਡ ਇਸ ਰਿਸਰਚ ਸੈਂਟਰ ਦੇ ਬੈਕ ਸਾਈਡ ਹੀ ਹੈ, ਠੀਕ ਹੈ।
ਓਕੇ,
ਤਾਂ ਉੱਥੋਂ ਆਟੋ ਲੈ ਕੇ ਵੀ ਸਿੱਧਾ ਇੱਥੇ ਪਹੁੰਚਦੇ ਹੋ।
ਜੀ ਜੀ
ਹਾਂ, ਅਦਰਵਾਈਜ਼ ਦੁੱਗਰੀ ਰੋਡ ਤੋਂ ਸਿੱਧਾ ਤੁਸੀਂ ਇੱਥੇ ਤੱਕ ਪਹੁੰਚਦੇ ਹੋ ਆਟੋ ਦੇ ਉੱਤੇ।
ਜੀ ਜੀ।
ਜੀ,
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਵਾਸਤੇ, ਤੇ ਉਹ ਗੁੱਡ ਫੈਟ ਵਾਲੇ ਹਿੱਸੇ 'ਚੋਂ ਦੋ ਤਿੰਨ ਚੀਜ਼ਾਂ ਸਾਨੂੰ ਦਿਖਾਉਣ ਵਾਸਤੇ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you, thank you. ਦੀ ਕੋਸ਼ਿਸ਼ ਹੁੰਦੀ ਹੈ ਕਿ ਜੋ ਅਸੀਂ ਕੁਝ ਦੇ ਦਿਖਾਉਣ ਜਾ ਰਹੇ ਹਾਂ ਤਾਂ ਇਸ ਕਰਕੇ ਉਹਨੂੰ ਦਿਖਾਇਆ ਗਿਆ, ਲੇਕਿਨ ਸਮੱਗਰੀ ਹੋਰ ਵੀ ਹੈ। ਦੇਖੋ, ਪਤਾ ਕੀ ਹੁੰਦਾ ਫਾਰੂਕੀ ਜੀ, ਕੈਮਰੇ ਉੱਪਰ ਚੀਜ਼ ਦਿਖਾਈ ਦਿਖਦੀ ਆ, ਆਪਾਂ ਕੋਸ਼ਿਸ਼ ਕਰਦੇ ਕਿ ਮੈਕਸਿਮਮ ਦਿਖਾਈਏ, ਲੇਕਿਨ ਲਾਈਵ ਜਿਹੜੀ ਉਹਨਾਂ ਨੇ ਦੇਖਣੀ ਹੈ ਨਾ, ਬਣਾ ਇਹਦਾ ਬਣਾਉਣ ਦਾ ਵੀ ਤਰੀਕਾ ਹੈ ਨਾ, ਉਹ ਲਾਈਵ ਅਸੀਂ ਬਣਾ ਕੇ ਵੀ ਦਿਖਾਵਾਂਗੇ ਉਸ ਦਿਨ। ਜਦੋਂ ਬਣਾ ਕੇ ਦਿਖਾਵਾਂਗੇ ਤਾਂ ਉਹਨਾਂ ਨੂੰ ਸਮਝ ਲੱਗੇ ਵੀ ਇਹ ਚੀਜ਼ ਐਵੇਂ ਕੀਤੀ ਹੈ, ਐਵੇਂ ਪਾਈ ਆ, ਐਵੇਂ ਇਹਨੂੰ ਕਰਨਾ ਹੈਗਾ, ਤਾਂ ਉਹ ਬਹੁਤ ਜ਼ਰੂਰੀ ਹੈਗਾ। ਤਾਂ ਗੁੱਡ ਫੈਟ ਬਣਾਉਣੀ ਹੈ, ਕੋਈ ਆਪਾਂ ਉੱਥੇ ਰੰਗੋਲੀ ਨਹੀਂ ਬਣਾਉਣੀ ਕਿ ਰੰਗ ਇੱਕ ਅੱਧਾ ਵੱਧ ਪੈ ਗਿਆ, ਘੱਟ ਪੈ ਗਿਆ। ਨੋ, ਗੁੱਡ ਫੈਟ ਅਸੀਂ ਓਰੀਜਨਲ ਤੇ ਰਾਅ ਚੀਜ਼ ਦੇਣਾ ਚਾਹੁੰਦੇ ਹਾਂ।
ਠੀਕ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸੋ ਦੇਖੋ ਤੁਸੀਂ, ਇਹ ਚਿੱਟੇ ਭੂਰੇ ਬੀਜ ਹੈਗੇ ਨੇ ਜਿਹੜੇ ਕਿ ਖਜ਼ਾਨਾ ਮੰਨਦੇ ਨੇ ਡਾਕਟਰ ਸਾਹਿਬ ਗੁੱਡ ਫੈਟ ਦਾ, ਜਿਹਦੇ ਕਰਕੇ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਆਉਂਦੀਆਂ ਨੇ। ਔਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਤੀਹ ਤਰੀਕ ਨੂੰ ਲੱਗਣ ਵਾਲੇ ਕੈਂਪ ਦਾ ਜਿਹੜਾ ਇਹ ਹਿੱਸਾ ਮੇਨ ਰਹੇਗਾ, ਡਾਕਟਰ ਭੁੱਲਰ ਦੀ ਕਲਾਸ ਵੀ ਉੱਥੇ ਹੋਏਗੀ ਔਰ ਸਾਰਾ ਕੁਝ ਜਿਹੜਾ ਉਸ ਉੱਥੇ ਥਾਂ ਦੇ ਉੱਤੇ ਜਿਹੜਾ ਉਹ ਸਿਖਾਇਆ ਜਾਏਗਾ। ਉਮੀਦ ਕਰਦਾ ਕਿ ਇਹ ਵੀਡੀਓ ਤੁਸੀਂ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜਿਨ੍ਹਾਂ ਦੇ ਸਿੰਪਟਮ ਡਾਕਟਰ ਸਾਹਿਬ ਨੇ ਦੱਸੇ ਨੇ ਔਰ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਵੀ ਜਿਹੜੀ ਬੈਡ ਜਿਹੜੀ ਫੈਟ ਹੈਗੀ ਉਹ ਵਧੀ ਹੋਈ ਹੈ ਔਰ ਗੁੱਡ ਫੈਟ ਹੈ ਜਿਹੜੀ ਉਹ ਘਟੀ ਹੋਈ ਹੈ। ਤੇ ਡਾਕਟਰ ਸਾਹਿਬ ਨੇ ਸਾਰੀਆਂ ਚੀਜ਼ਾਂ ਦਾ ਹੱਲ ਜਿਹੜਾ ਆਪਣੀ ਤੀਹ ਤਰੀਕ ਨੂੰ, ਜਿਹੜਾ ਤੀਹ ਨਵੰਬਰ ਨੂੰ ਲੱਗਣ ਵਾਲਾ ਜਿਹੜਾ ਕੈਂਪ ਹੈਗਾ ਗਿਆਰਾਂ ਵਜੇ ਤੋਂ ਗੁਲਾਟੀ ਚੌਂਕ, ਡਾਕਟਰ ਸਾਹਿਬ ਦਾ ਰਿਸਰਚ ਸੈਂਟਰ ਹੈਗਾ ਇੱਥੇ, ਉੱਥੇ ਹੀ ਤੁਸੀਂ ਪਹੁੰਚਣਾ ਹੈ, ਕਾਪੀ ਤੇ ਪੈਨ ਲੈ ਕੇ ਪਹੁੰਚਣਾ ਹੈ। ਉਮੀਦ ਕਰਦਾ ਇਹ ਵੀਡੀਓ ਜਿਹੜੀ ਤੁਸੀਂ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਤੀਹ ਨਵੰਬਰ ਨੂੰ ਜਿਹੜਾ ਅਸੀਂ ਹੁਣ ਗਿਆਰਾਂ ਵਜੇ ਗੁਲਾਟੀ ਚੌਂਕ ਮਿਲਦੇ ਹਾਂ। ਧੰਨਵਾਦ।